ਹਰ ਰੋਜ਼ ਦੋ ਸੌ ਗ੍ਰਾਮ ਗਾਜਰ ਖਾਣਾ, ਜਿਨ੍ਹਾਂ ਦੇ ਅੰਦਰ ਐਚ ਬੀ ਘੱਟ ਹੈ, ਬਲੱਡ ਨਹੀਂ ਬਣ ਰਿਹਾ, ਚਮੜੀ ਦੇ ਰੋਗ ਨੇ ਜਿਨ੍ਹਾਂ ਨੂੰ, ਜਿਨ੍ਹਾਂ ਦੇ ਲੀਵਰ ਫੈਟੀ ਹੈ, ਜਿਨ੍ਹਾਂ ਦਾ ਪੇਟ 'ਚ ਫਰੇਵਾ ਰਹਿੰਦਾ ਹੈ, ਤਾਂ ਉਹ ਹਰ ਰੋਜ਼ ਦੋ ਸੌ ਗ੍ਰਾਮ ਗਾਜਰ ਖਾਓ ਕਿ ਦੋ ਸੌ ਗ੍ਰਾਮ ਅਮਰੂਦ ਖਾਣੇ ਨਾਲ ਖਾਓ ਜਿਨ੍ਹਾਂ ਨੂੰ ਪੇਟ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਬਲੋਟਿੰਗ ਹੈ, ਐਸਿਡ ਬਣਦਾ ਹੈ, ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਹੈਗੀ, ਜਿਨ੍ਹਾਂ ਦੇ ਰੇਸ਼ਾ ਬਣਦਾ ਹੈ।
ਜੀ।
ਹੁਣ ਉਹਨਾਂ ਨੇ ਦੁੱਧ ਨਹੀਂ ਪੀਣਾ ਹੁੰਦਾ, ਜੇ ਦੁੱਧ ਪੀਣਗੇ ਤਾਂ ਕਫ ਹੋਰ ਤੇਜ਼ੀ ਨਾਲ ਵਧੇਗੀ।
ਜੀ।
ਤਾਂ ਉਹਦੇ ਲਈ ਸਭ ਤੋਂ ਬੈਸਟ ਹੈਗੀ ਹੈ ਗਾਜਰ ਦਾ ਜੂਸ। ਗਾਜਰ ਦੇ ਜੂਸ ਦੇ ਵਿੱਚ ਦੁੱਧ ਨਾਲੋਂ ਦਸ ਗੁਣਾ ਜ਼ਿਆਦਾ ਪਾਵਰ ਹੈ।
ਤਾਂ ਬੀਬੀਆਂ ਨਾ ਸਾਗ ਬਣਾ ਕੇ ਰੱਖ ਲੈਂਦੀਆਂ ਨੇ, ਫਿਰ ਉਹਨੂੰ ਤਿੰਨ ਚਾਰ ਦਿਨ ਬਾਅਦ ਵੀ ਤੜਕ ਤੜਕ ਕੇ ਖਾਈ ਜਾਂਦੀਆਂ ਨੇ। ਤੁਸੀਂ ਕਹਿੰਦੇ ਹੋ ਕਿ ਇੰਨਾ ਨਹੀਂ ਖਾਣਾ ਚਾਹੀਦਾ, ਪਰ ਲੇਡੀਜ਼ ਕਹਿੰਦੀਆਂ ਨੇ ਕਿ ਸਾਗ ਜ਼ਿਆਦਾ ਖਾਓ ਤੇ ਉਹਨੇ ਬੰਦਾ ਤੰਦਰੁਸਤ ਰਹਿੰਦਾ।
ਫਰਿੱਜ ਹੈ ਜਿਹੜੀ, ਉਹ ਆਲਰੇਡੀ ਉਹਦੇ ਉਹਨੂੰ ਇੱਕ ਸਲੋ ਪੁਆਇਜ਼ਨ 'ਚ ਕਨਵਰਟ ਕਰਦੀ ਹੈ।
ਜੀ।
ਫਰੈਸ਼ ਕੋਈ ਵੀ ਸਬਜ਼ੀ ਹੈ, ਉਹਦੀ ਇੱਕ ਲਿਮਟ ਹੈ ਖਾਣ ਦੀ।
ਹੂੰ।
ਹਾਂ, ਸਾਗ ਨੂੰ ਤੁਸੀਂ ਖਾਓ, ਸੇਮ ਡੇ ਖਾਓ, ਲੇਕਿਨ ਦਿਨ 'ਚ ਖਾਓ, ਰਾਤ ਨੂੰ ਨਾ ਖਾਓ। ਰਾਤ ਨੂੰ ਸਾਗ ਦੀ ਕੋਈ ਜਗ੍ਹਾ ਨਹੀਂ, ਜਿਹੜਾ ਖਾਏਗਾ ਐਸਿਡ ਵੀ ਜ਼ਿਆਦਾ ਬਣੇਗਾ। ਜਿਹੜੀ ਕਣਕ ਹੈ, ਉਹ ਸਾਨੂੰ ਡਾਕਟਰਾਂ ਕੋਲ ਲੈ ਕੇ ਜਾ ਰਹੀ ਹੈਗੀ ਹੈ ਜਦੋਂ ਰੈਗੂਲਰ ਅਸੀਂ ਖਾਂਦੇ ਹੈਗੇ ਆ।
ਜੀ।
ਗੈਟਿੰਗ? ਜੇ ਤੁਸੀਂ ਹਰ ਤਿੰਨ ਮਹੀਨੇ ਕਣਕ ਖਾ ਲਓ, ਫਿਰ ਤਿੰਨ ਮਹੀਨੇ ਉਸ ਤੋਂ ਬਾਅਦ ਆਪਣੇ ਨਾਰਮਲ ਮਿਲਟਸ 'ਚ ਆ ਜਾਓ, ਬਾਜਰਾ ਜਵਾਰ, ਰਾਗੀ ਜਵਾਰ, ਜੌਂ ਜਵਾਰ।
ਹੂੰ।
ਉਸ ਤੋਂ ਅਗਲੇ ਤਿੰਨ ਮਹੀਨੇ ਵਿੱਚ ਬਾਜਰਾ ਜਵਾਰ ਦੇ ਨਾਲ ਮਿਲਟਸ ਐਡ ਕਰ ਲਓ ਤੀਸਰੇ, ਔਰ ਲਾਸਟ ਦੇ ਕੁਆਟਰ ਦੇ ਵਿੱਚ ਜੋ ਤੁਹਾਡਾ ਮਨ ਕਰਦਾ ਉਹ ਖਾ ਲਓ।
ਜੀ। ਹੂੰ।
ਤੇ ਚਾਰ ਕੁਆਟਰ ਬਣਦੇ ਨੇ ਕਿਸੇ ਵੀ ਅਨਾਜ ਦੇ, ਬਦਲ ਬਦਲ ਕੇ ਖਾਓ, ਮਤਲਬ ਹੀ ਨਹੀਂ ਹੈਗਾ ਤੁਹਾਨੂੰ ਕਿਸੇ ਡਾਕਟਰ ਦੀ ਜ਼ਰੂਰਤ ਹੈਗੀ ਹੈ। ਵੇਸਣ, ਮਿਸ਼ਰੀ, ਗੁੜ, ਤਿਲ ਔਰ ਵੱਡੀ ਇਲਾਚੀ ਦੇ ਬੀਜ ਦੇ ਨਾਲ ਲੱਡੂ ਬਣਾਏ ਔਰ ਬਰਫੀ ਬਣਾਈ ਹੈ, ਤਾਂ ਜੋ ਭਾਵੇਂ ਤੁਸੀਂ ਅੱਧਾ ਕਿਲੋ ਖਾ ਜਾਓ, ਤੁਹਾਨੂੰ ਨਾ ਬਲੋਟਿੰਗ ਹੋਣੀ, ਨਾ ਫਰੇਵਾ ਹੋਣਾ, ਨਾ ਐਸਿਡ ਬਣਨਾ।
ਹੂੰ। ਹੂੰ।
ਕਿਸੇ ਵੀ ਇਨਸਾਨ ਨੂੰ ਪੁੱਛੋ, ਕਹਿੰਦਾ ਮੇਰੇ ਕੋਲ ਸਿਰ ਖੁਰਕਣ ਦਾ ਟਾਈਮ ਨਹੀਂ।
ਜੀ।
ਜੇ ਹੋਰ ਬਿਜ਼ੀ ਹੋ, ਕਹਿੰਦਾ ਮੇਰੇ ਕੋਲ ਮਰਨ ਦਾ ਵੀ ਟਾਈਮ ਨਹੀਂ।
ਹੂੰ।
ਠੀਕ ਹੈ, ਪਰ ਜਦ ਜਿਵੇਂ ਉਹਨੂੰ ਫੀਵਰ ਹੁੰਦਾ, ਠੀਕ ਹੈ, ਜਿਵੇਂ ਉਹਨੂੰ ਚੱਕਰ ਆਉਣ ਲੱਗ ਪੈਂਦੇ ਆ, ਉਹ ਮੰਜੇ ਤੇ ਪਿਆ ਹੁੰਦਾ।
ਜੀ। ਹੂੰ।
ਭਾਵੇਂ ਉਹ ਕਿੱਡੀ ਵੱਡੀ ਫੈਕਟਰੀ ਦਾ ਮਾਲਕ ਹੋਵੇ, ਭਾਵੇਂ ਕਰੋੜਾਂ ਦਾ ਘਾਟਾ ਪੈ ਰਿਹਾ ਹੋਵੇ, ਪਰ ਉਹ ਬੇਹੋਸ਼ ਹੋ ਕੇ ਡਿੱਗਿਆ ਪਿਆ ਹੁੰਦਾ।
ਬਿਲਕੁਲ।
ਉਹ ਉਹ ਠਹਿਰਾਓ ਨੇਚਰ ਲੈ ਕੇ ਆਉਂਦੀ ਹੈ, ਕਿਉਂਕਿ ਉਹ ਆਪਣੇ ਲਾਲਚ ਦੌੜ ਰਿਹਾ, ਪਰ ਉਹ ਲਾਲਚ ਦੌੜਦਾ ਦੌੜਦਾ ਉਹਨੇ ਆਪਣੇ ਪੂਰੇ ਦੇ ਸਰੀਰ ਦੀ ਜਿਹੜੀ ਸਾਇੰਸ ਉਹ ਵਿਗਾੜ ਲਈ ਹੁੰਦੀ ਹੈ।
ਹੂੰ।
ਉਹ ਮਰ ਨਾ ਜਾਵੇ, ਇਸ ਕਰਕੇ ਨੇਚਰ ਉਹਦੇ ਅੰਦਰ ਫੀਵਰ ਲੈ ਕੇ ਆਉਂਦੀ ਹੈ।
D five channel Punjabi ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਟਿਆਲਾ ਤੋਂ, ਜਿੱਥੇ Wellbeing ਹੈਲਥ ਆਰਗੇਨਾਈਜੇਸ਼ਨ ਨੇ ਆਪਣਾ ਪੰਜਵਾਂ ਰਿਸਰਚ ਸੈਂਟਰ ਜਿਹੜਾ ਹੈ ਨੈਚੁਰਲ ਸਾਇੰਸ ਨੂੰ ਲੈ ਕੇ ਉਹ ਖੋਲ੍ਹਿਆ ਹੈ ਤੇ ਇੰਟਰਨੈਸ਼ਨਲ ਹੈਲਥ ਗੁਰੂ ਅਵਾਰਡੀ ਜਿਹੜੇ ਨੇ ਡਾਕਟਰ ਵਰਿੰਦਰ ਸਿੰਘ ਭੁੱਲਰ, ਉਹਨਾਂ ਨੇ ਇੱਥੇ ਸਮਾਗਮ ਕੀਤਾ ਹੈ। ਔਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਹੋਏ ਨੇ। ਤਸਵੀਰਾਂ ਤੁਹਾਨੂੰ ਵਿਖਾ ਦਿੰਦੇ ਹਾਂ। ਸੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਹੈ, ਪਾਠ ਹੋ ਰਿਹਾ ਹੈ ਔਰ ਦੂਜੇ ਪਾਸੇ ਸੰਗਤਾਂ ਜਿਹੜੀਆਂ ਨੇ, ਜੋ ਲੋਕ ਜਿਹੜੇ ਨੇ ਵੱਧ ਚੜ੍ਹ ਕੇ ਆਏ ਹੋਏ ਨੇ, ਜੋ ਨੈਚੁਰਲ ਸਾਇੰਸ ਦੇ ਨਾਲ ਜੁੜਨਾ ਚਾਹੁੰਦੇ ਨੇ ਔਰ ਇਸ ਦਾ ਲਾਭ ਲੈਣਾ ਚਾਹੁੰਦੇ ਨੇ। ਸੋ ਹਰ ਇੱਕ ਬਿਮਾਰੀ ਦੇ ਨਾਲ ਕਿਵੇਂ ਨਜਿੱਠਿਆ ਜਾ ਸਕਦਾ ਹੈ, ਕੁਦਰਤੀ ਸਾਇੰਸ ਦੀ, ਕੁਦਰਤੀ ਵਿਗਿਆਨ ਦੀ ਵਰਤੋਂ ਕਰਕੇ, ਉਸ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਔਰ ਵੱਖ-ਵੱਖ ਜਿਹੜੀਆਂ ਕੁਦਰਤੀ ਚੀਜ਼ਾਂ ਨੇ ਉਹ ਇੱਥੇ ਅ, ਤੁਸੀਂ ਵੇਖ ਸਕਦੇ ਹੋ ਕਿ ਰੱਖੀਆਂ ਹੋਈਆਂ ਨੇ। ਇਹਨਾਂ ਦੀ ਵਰਤੋਂ ਕਰਕੇ ਤੁਸੀਂ ਆਪਣੇ ਆਪ ਨੂੰ ਕਿਵੇਂ ਹੈਲਦੀ ਰੱਖ ਸਕਦੇ ਹੋ, ਰੋਗ ਮੁਕਤ ਰੱਖ ਸਕਦੇ ਹੋ, ਇਸ ਬਾਰੇ ਵੀ ਤੁਹਾਨੂੰ ਇਸ ਸੈਮੀਨਾਰ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਹੈ। ਸੋ ਆ ਤੁਸੀਂ ਵੇਖ ਰਹੇ ਹੋ, ਇਹ ਲਾਲ ਪਾਣੀ ਹੈ, ਰੈੱਡ ਵਾਟਰ। ਇਹਦੇ ਕੀ ਫਾਇਦੇ ਨੇ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੈਡਮ, ਇਹ ਲਾਲ ਪਾਣੀ ਹੈ, ਇਹ ਪਹਿਲਾਂ ਤਾਂ ਦੱਸੋ ਇਹ ਬਣਦਾ ਕਿਵੇਂ ਹੈ?
ਮੈਮ, ਇਸ ਨੂੰ Detox Water ਵੀ ਬੋਲਦੇ ਆ। ਜੋ ਬਾਡੀ ਦੇ ਵਿੱਚ ਗੰਦਗੀ ਹੁੰਦੀ ਆ, ਉਹਨੂੰ ਬਾਹਰ ਕੱਢਣ ਦਾ ਕੰਮ ਕਰਦਾ। ਉਹਨੂੰ ਬਣਾਉਣ ਲਈ ਇਹਨ- ਉਹਦੇ ਵਿੱਚ ਇਹ ਅੱਠ ਚੀਜ਼ਾਂ ਨੂੰ ਪਾਇਆ ਜਾਂਦਾ। ਉਸ ਤੋਂ ਬਾਅਦ Detox Water ਰੈਡੀ ਕੀਤਾ ਜਾਂਦਾ।
ਮਤਲਬ ਤੁਸੀਂ ਦੱਸ ਸਕਦੇ ਹੋ ਕਿ ਅੱਠ ਚੀਜ਼ਾਂ ਨੂੰ ਕਿਸ ਤਰੀਕੇ ਨਾਲ, ਕਿਵੇਂ ਕਿਵੇਂ, ਸਟੈਪ ਵਾਈਜ਼?
ਹਾਂਜੀ ਮੈਮ, ਜਿਵੇਂ ਸਾਲਟ ਐਡ ਕੀਤਾ ਜਾਂਦਾ ਸਵਾਦ ਅਨੁਸਾਰ, ਵਿੱਚ ਪੁਦੀਨਾ, ਥੋੜ੍ਹੇ ਪੱਤੇ, ਜਿਵੇਂ ਦਾ ਪੰਜ ਤੋਂ ਦਸ ਡੰਡੀਆਂ ਲੈ ਸਕਦੇ ਹੋ, ਵਿੱਚ ਧਨੀਆ, ਤਾਂ ਖੀਰੇ ਨੂੰ ਛੋਟੇ ਪੀਸ ਕੱਟ ਕੇ, ਅਦਰਕ ਦਾ ਛੋਟਾ ਪੀਸ ਕੱਟ ਕੇ, ਅ, ਜੋ ਚੁਕੰਦਰ ਹੈ ਉਹਨੂੰ ਕੱਦੂਕਸ ਕਰਕੇ ਇਹਦੇ ਵਿੱਚ ਐਡ ਕੀਤਾ ਜਾਂਦਾ, ਤਾਂ ਦਾਲਚੀਨੀ ਪਾਈ ਜਾਂਦੀ ਇਹਦੇ ਵਿੱਚ। ਠੀਕ ਹੈ ਜੀ। ਨਿੰਬੂ ਅ, ਨਿੰਬੂ ਵੀ ਬਾਡੀ ਨੂੰ ਵਿਟਾਮਿਨ ਸੀ ਵੀ ਦਿੰਦਾ, ਨਾਲੇ ਡੀਟੌਕਸ ਕਰਦਾ, ਇਸ ਲਈ ਨਿੰਬੂ ਨੂੰ ਵੀ ਐਡ ਕੀਤਾ ਜਾਂਦਾ ਇਹਦੇ ਵਿੱਚ।
ਇਸ ਨੂੰ ਦਿਨ 'ਚ ਜਦੋਂ ਮਰਜ਼ੀ ਪੀ ਸਕਦੇ ਹਾਂ?
ਮੈਮ, ਇਸ ਨੂੰ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਪੀਣਾ ਹੁੰਦਾ। ਅਪਰੋਕਸੀਮੇਟਲੀ ਚਾਰ ਵਜੇ ਤੱਕ ਤੁਸੀਂ ਇਹਨੂੰ ਫਿਨਿਸ਼ ਕਰਨਾ ਹੁੰਦਾ ਸਾਰੇ ਦਿਨ ਦੇ ਵਿੱਚ।
ਔਰ ਇਸ ਨੂੰ ਸਟੋਰ ਕਰਕੇ, ਜਿੱਦਾਂ ਕਈ ਲੋਕ ਘੜੇ ਦੇ ਵਿੱਚ ਰੱਖ ਲੈਂਦੇ ਨੇ, ਕਈ ਲੋਕ ਜਿੱਦਾਂ ਤੁਸੀਂ ਇੱਥੇ ਅ, ਕੱਚ ਦੇ ਜਾਰ ਦੇ ਵਿੱਚ ਰੱਖਿਆ ਹੋਇਆ ਹੈ, ਸੋ ਇਸ ਨੂੰ ਸਟੋਰ ਕਿਸ ਦੇ ਵਿੱਚ ਕਰਕੇ ਰੱਖਣਾ ਹੁੰਦਾ ਹੈ?
ਮੈਮ, ਘੜੇ 'ਚ ਰੱਖ ਸਕਦੇ ਹੋ। ਹਾਂਜੀ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਤੁਸੀਂ ਵੇਖਿਆ ਕਿ ਰੈੱਡ ਵਾਟਰ, ਇਸ ਦੇ ਫਾਇਦੇ ਵੀ ਇਹਨਾਂ ਨੇ ਦੱਸੇ ਕੀ ਨੇ, ਬਣਦਾ ਕਿਵੇਂ ਹੈ, ਸਟੋਰ ਕਿਵੇਂ ਕਰਨਾ ਹੈ, ਹਰ ਇੱਕ ਚੀਜ਼ ਇਹਨਾਂ ਨੇ ਡੀਪਲੀ ਦੱਸੀ ਹੋਈ ਹੈ। ਸੋ ਇੱਥੇ ਕੁਝ ਹੋਰ ਵੀ ਚੀਜ਼ਾਂ ਨੇ। ਅ, ਇਹ ਚੀਜ਼ਾਂ ਕਹਿੰਦੇ ਨੇ ਕਿ cancer ਦੇ ਨਾਲ ਲੜਨ ਵਾਸਤੇ ਅ, ਫਾਇਦੇਮੰਦ ਹੁੰਦੀਆਂ ਨੇ। ਇਧਰ ਗੋਲਡਨ ਮਿਲਕ ਹੈ। ਸੋ ਇਹ ਗੋਲਡਨ ਮਿਲਕ ਮੈਮ ਲਿਖਿਆ ਹੋਇਆ ਹੈ ਤੁਸੀਂ। ਸੋ ਇੱਕ ਤਾਂ ਇਹ ਸਾਨੂੰ ਦੱਸੋ ਕਿ ਇਹ ਬਣਦਾ ਕਿਵੇਂ ਹੈ ਔਰ ਦੂਸਰਾ ਇਸ ਦੇ ਕੀ ਫਾਇਦੇ ਨੇ?
ਮੈਮ, ਇਹ ਕੱਚੇ ਨਾਰੀਅਲ ਤੋਂ ਬਣਦਾ, ਤਿਆਰ ਕੀਤਾ ਜਾਂਦਾ। ਇਹਨੂੰ ਬਾ- ਨਾਰੀਅਲ ਨੂੰ ਕ੍ਰਸ਼ ਕਰਕੇ, ਉਹਦੇ ਵਿੱਚ ਪਾਣੀ ਪਾ ਕੇ, ਉਹਨੂੰ ਕੱਪੜੇ ਦੇ ਵਿੱਚ ਨਿਚੋੜ ਕੇ ਉਸ ਦੇ ਦੁੱਧ ਨੂੰ ਕੱਢ ਲਿਆ ਜਾਂਦਾ। ਉਸ ਦੇ ਵਿੱਚ ਚੁਟਕੀ ਅ, ਹਲਦੀ, ਕਾਲੀ ਮਿਰਚ ਤੇ ਧਾਗੇ ਵਾਲੀ ਮਿਸ਼ਰੀ ਨੂੰ ਐਡ ਕੀਤਾ ਜਾਂਦਾ। ਜਿਵੇਂ ਸਾਹ ਦੇ ਰੋਗਾਂ ਲਈ ਬੈਸਟ ਆ, ਗਠੀਏ ਜਾਂ ਅ, ਜਿਨ੍ਹਾਂ ਨੂੰ ਜੁਆਇੰਟ ਪੇਨ ਦੀ ਦਿੱਕਤ ਆ, ਉਹਨਾਂ ਲਈ ਇਹ ਬੈਸਟ ਆ। ਸ਼ੂਗਰ ਵਾਲੇ ਪੇਸ਼ੈਂਟ ਲਈ ਬਹੁਤ ਜ਼ਿਆਦਾ ਵਧੀਆ, ਖੂਨ ਨੂੰ ਸੰਘਣਾ ਹੋਣ ਤੋਂ ਰੋਕਦਾ, ਬੱਚੇਦਾਨੀ ਦੇ cancer ਤੱਕ ਨੂੰ ਰੋਕਦਾ, ਬੱਚੇਦਾਨੀ ਦੀਆਂ ਰਸੌਲੀਆਂ ਨੂੰ ਹੋਣ ਤੋਂ ਰੋਕਦਾ ਹੈ।
ਅੱਛਾ, ਇੱਕ ਅੱਜ ਕੱਲ੍ਹ ਇੱਕ ਪ੍ਰਮੁੱਖ ਬਿਮਾਰੀ ਹੈ ਲੋਕਾਂ ਨੂੰ Constipation ਦੀ ਜਾਂ ਹਨਾ Piles ਦੀ, ਸੋ ਇਹ ਇਹ ਚੀਜ਼ਾਂ ਉਸ ਨੂੰ ਵੀ ਕਿਉਰ ਕਰ ਦਿੰਦੀਆਂ ਨੇ?
ਜੀ ਮੈਮ, ਉਹਦੇ ਲਈ Detox Water ਬੈਸਟ ਆ।
ਡਾਕਟਰ ਸਾਹਿਬ, ਅੱਜ ਪਟਿਆਲਾ ਦੇ ਵਿੱਚ ਨੈਚੁਰਲ ਰਿਸਰਚ ਵਾਸਤੇ ਸੈਂਟਰ ਖੁੱਲ੍ਹਾ ਹੈ। ਸੋ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਕਿ ਪਟਿਆਲਾ ਵਾਸੀਆਂ ਅ, ਨੂੰ ਹੁਣ ਨੈਚੁਰਲ ਸਾਇੰਸ ਬਾਰੇ ਬਹੁਤ ਜ਼ਿਆਦਾ ਗਿਆਨ ਇੱਥੇ ਦਿੱਤਾ ਜਾਵੇਗਾ, ਜੋੜਿਆ ਜਾਵੇਗਾ?
ਬਿਲਕੁਲ ਜੀ, ਬਿਲਕੁਲ। ਜਿਵੇਂ ਜੇ ਜੋ ਬਹੁਤ ਸਾਰੇ ਲੋਕੀ ਭੰਬਲ ਭੂਸੇ 'ਚ ਪਏ ਹੋਏ ਹੈ ਜਾਂ ਜੋ ਮਾਡਰਨ ਡਾਕਟਰੀ ਹੈਗੀ ਹੈ, ਉਹਦੇ ਜੋ ਸਾਈਡ ਇਫੈਕਟ ਹੈ, ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਕਿ ਕਾਰਗਰ ਤਾਂ ਹੈਗੀਆਂ ਪਰ ਸਰੀਰ ਨੂੰ ਨੁਕਸਾਨ ਵੀ ਪਹੁੰਚਾਉਂਦੀਆਂ ਹੈਗੀਆਂ, ਤੇ ਹਿੰਦੁਸਤਾਨ 'ਚ ਇੱਕ ਸਾਰੀਆਂ ਪੈਥੀਆਂ ਦੀ ਕੰਪੋਜ਼ਿਟ ਅਪਰੋਚ ਦੀ ਲੋੜ ਹੈ, ਕਿ ਸਾਂਝੀ ਅਪਰੋਚ ਦੀ ਲੋੜ ਹੈ। ਬਹੁਤ ਗੱਲਾਂ ਵਾਸਤੇ ਆਯੁਰਵੈਦਿਕ ਕਮਾਲ ਦੀਆਂ ਦਵਾਈਆਂ, ਬਹੁਤ ਗੱਲਾਂ 'ਚ ਹੋਮਿਓਪੈਥੀ ਵਾਸਤੇ ਕਮਾਲ ਦੀਆਂ ਦਵਾਈਆਂ ਹੈਗੀਆਂ। ਸੋ ਐਜੂਕੇਸ਼ਨ ਵੀ ਤੇ ਪ੍ਰੈਕਟਿਸ ਵੀ ਇਹਨਾਂ ਨਾਲ ਮਿਲ ਜੁਲ ਕੇ ਹੋਣੀ ਚਾਹੀਦੀ ਤਾਂ ਕਿ ਲੋਕਾਂ ਦਾ ਵੱਧ ਤੋਂ ਵੱਧ ਭਲਾ ਹੋ ਸਕੇ ਜੀ।
ਡਾਕਟਰ ਸਾਹਿਬ, ਤੁਹਾਡਾ ਵੀ ਡਾਕਟਰ 'ਚ ਬੜਾ ਲੰਬਾ ਕਰੀਅਰ ਰਿਹਾ ਹੈ, ਤੁਹਾਡੇ ਕੋਲ ਵੀ ਬਹੁਤ ਪੇਸ਼ੈਂਟ ਆਉਂਦੇ ਨੇ, ਤੁਸੀਂ ਨੈਚੁਰਲ ਸਾਇੰਸ ਨੂੰ ਕਿੱਦਾਂ ਵੇਖਦੇ ਹੋ?
ਦੇਖੋ, ਨੈਚੁਰਲ ਸਾਇੰਸ ਤਾਂ ਜਿਹੜੀ ਸਰੀਰ ਨਾਲ ਬਹੁਤ ਨੇੜਿਓਂ ਜੁੜੀ ਹੋਈ ਹੈਗੀ, ਸਰੀਰ ਦੀ ਪ੍ਰਕਿਰਿਆਵਾਂ ਨਾਲ ਬਹੁਤ ਨੇੜਿਓਂ ਜੁੜੀ ਹੋਈ ਹੈ ਔਰ ਇਤਿਹਾਸਕ ਤੌਰ ਤੇ ਸਟੱਡੀਜ਼ ਕੀਤੀਆਂ ਹੋਈਆਂ ਹੈਗੀਆਂ, ਉਹ ਤਜਰਬੇ ਕੀਤੇ ਹੋਏ ਆ, ਅਮਲ ਚੋਂ ਨਿਕਲੀ ਹੈਗੀ ਨੈਚੁਰਲ ਸਾਇੰਸ, ਤੇ ਲਾਜ਼ਮੀ ਤੌਰ ਤੇ ਹਰ ਇੱਕ ਨੂੰ ਇਸ ਤੋਂ ਸਿੱਖਣਾ ਚਾਹੀਦਾ ਜੀ।
ਸੋ ਸਾਡੇ ਨਾਲ ਮੌਜੂਦ ਨੇ international awardee national health Guru doctor Varinder Singh Bhullar, ਜਿਨ੍ਹਾਂ ਨੇ ਅੱਜ ਇੱਥੇ ਪਟਿਆਲਾ ਦੇ ਵਿੱਚ ਪੰਜਵਾਂ ਰਿਸਰਚ ਸੈਂਟਰ ਆਪਣਾ ਜਿਹੜਾ ਖੋਲ੍ਹਿਆ ਹੈ। ਪਟਿਆਲੇ 'ਚ ਪੰਜਵਾਂ ਹੈ, ਅ, ਔਰ ਟੋਟਲ ਜਿਹੜੇ ਨੇ ਹੁਣ ਤੱਕ ਆਲ ਓਵਰ ਪੰਜਾਬ ਇਹਨਾਂ ਨੇ ਪੰਜ ਖੋਲ੍ਹ ਦਿੱਤੇ ਨੇ। ਸੋ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਡਾਕਟਰ ਭੁੱਲਰ, ਬਹੁਤ ਸਵਾਗਤ ਹੈ ਤੁਹਾਡਾ। ਔਰ ਇੱਕ ਤਾਂ ਨੈਚੁਰਲ ਸਾਇੰਸ ਨੂੰ ਤੁਸੀਂ ਇੰਨਾ ਜ਼ਿਆਦਾ ਪ੍ਰਮੋਟ ਕਰਦੇ ਹੋ, ਹੁਣ ਤੁਸੀਂ ਪਿਛਲੀ ਵਾਰ ਵੀ ਦੱਸਿਆ ਸੀਗਾ ਕਿ ਇੱਥੇ ਹੁਣ ਰਿਸਰਚ ਵੀ ਹੋਵੇਗੀ, ਸਟੂਡੈਂਟਸ ਵੀ ਆਉਣਗੇ ਔਰ ਬਹੁਤ ਸਾਰੇ ਪੇਸ਼ੈਂਟਸ ਦਾ ਵੀ ਇਲਾਜ ਕੀਤਾ ਜਾਵੇਗਾ। ਆਪਾਂ ਅੱਜ ਦੀ ਗੱਲ ਕਰਦੇ ਹਾਂ ਇਸ ਮੌਸਮ ਦੀ, ਸਰਦ ਰੁੱਤ ਦੇ ਵਿੱਚ ਅ, ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ, ਨੈਚੁਰਲ ਸਾਇੰਸ ਉਸ ਦਾ ਇਲਾਜ ਕਿਵੇਂ ਕਰਦੀ ਹੈ?
ਅ, ਸਭ ਤੋਂ ਪਹਿਲਾਂ D five ਅ, ਦੇ ਸਾਰੇ ਚ- ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ, ਨੈਚੁਰਲ ਸਾਇੰਸ ਇੱਕ ਲਾਈਫ ਸਟਾਈਲ ਹੈ। ਅ, ਜੋ ਹੈ ਹੀ ਲਾਈਫ ਸਟਾਈਲ, ਤਾਂ ਇਹਦੇ 'ਚ ਇਲਾਜ ਕਿਸੇ ਚੀਜ਼ ਦਾ ਨਹੀਂ ਹੁੰਦਾ। ਤੁਸੀਂ ਸਿਰਫ ਆਪਣੇ ਜੀਵਨ ਨੂੰ ਉਹਦੇ ਨਿਯਮ ਦੇ ਵਿੱਚ ਢਾਲਣਾ ਹੈ। This is a natural science. ਔਰ ਨੈਚੁਰਲ ਸਾਇੰਸ ਕੋਈ ਕਿਸੇ ਨੇ ਬਣਾਈ ਨਹੀਂ, ਇਹਨੂੰ ਮੈਂ ਨਹੀਂ ਬਣਾਉਣ ਵਾਲਾ, ਕਿਸੇ ਇਨਸਾਨ ਨੇ ਨਹੀਂ ਬਣਾਈ। ਇਹ ਇੱਕ ਨੇਚਰ ਦਾ ਇੱਕ, ਅ, ਧਰਤੀ ਦੇ ਨਿਚਲੀ ਸਾਇੰਸ ਤੋਂ ਲੈ ਕੇ ਬ੍ਰਹਿਮੰਡ ਤੱਕ ਨਾਲ ਜੁੜਿਆ ਹੋਇਆ ਕਨੈਕਸ਼ਨ ਹੈ, ਸਾਈਕਲ ਹੈ, ਜਿਹਦੇ ਵਿੱਚ ਬਹੁਤ ਸਾਰੇ ਜੀਵ ਜਨਮ ਲੈਂਦੇ ਨੇ ਤੇ ਧਰਤੀ ਤੋਂ ਚਲੇ ਜਾਂਦੇ ਨੇ। ਉਹਨਾਂ ਜੀਵਾਂ ਵਿੱਚੋਂ ਹੀ ਮਨੁੱਖ ਇੱਕ ਜੀਵ ਹੈ, ਠੀਕ ਹੈ? ਤਾਂ ਉਸ ਇਸ ਜੀਵ ਨੂੰ ਪਰਮੇਸ਼ਰ ਨੇ ਹੋਰਾਂ ਜੀਵਾਂ ਨਾਲੋਂ ਜ਼ਿਆਦਾ ਸ਼ਕਤੀਆਂ ਦਿੱਤੀਆਂ ਹੋਈਆਂ ਨੇ ਆਬਜ਼ਰਵ ਕਰਨ ਦੀਆਂ, ਮਹਿਸੂਸ ਕਰਨ ਦੀਆਂ, ਸੋਚਣ ਦੀਆਂ। ਤਾਂ ਇਸ ਜੀਵ ਨੂੰ ਜਿਹੜੀ ਹੈਗੀ ਆ, ਉਸ ਜੀਵਨ ਨੂੰ ਜਿਉਣ ਦੇ ਜਿਹੜੇ ਨਿਯਮ ਨੇ, ਉਹ ਉਹਦੇ ਨਿਯਮ ਕੀ ਹੈ, ਉਹਦੀ ਸਾਇੰਸ ਕੀ ਹੈ, ਉਹਨਾਂ ਦੀ ਜਾਣਕਾਰੀ ਨਾਲ ਜੋੜਨਾ ਹੀ ਨੈਚੁਰਲ ਸਾਇੰਸ ਹੈ। ਔਰ ਇਸ ਸਾਡੇ ਰਿਸਰਚ ਸੈਂਟਰ ਦੇ ਉੱਤੇ ਇਨਫੋਰਮੇਸ਼ਨਲ ਔਰ ਐਜੂਕੇਸ਼ਨ ਦੇ ਉੱਪਰ ਹੀ ਜ਼ਿਆਦਾ ਕੰਮ ਹੁੰਦਾ ਹੈ ਔਰ ਇਹੀ ਹੈ ਨੈਚੁਰਲ ਸਾਇੰਸ। ਸਾਡਾ ਸਵੇਰ ਉੱਠਣਾ, ਉੱਠਣ ਤੋਂ ਬਾਅਦ ਅ, ਪੇਟ ਨੂੰ ਸਾਫ਼ ਕਰਨਾ, ਫਿਰ ਨਹਾਉਣਾ, ਫਿਰ ਬ੍ਰੇਕਫਾਸਟ ਕਰਨਾ, ਉਸ ਤੋਂ ਬਾਅਦ ਆਪਣੇ ਕੰਮ ਤੇ ਜਾਣਾ। ਰ- ਕੰਮ ਡਿਊਰਿੰਗ ਵਰਕ ਅੱਠ ਘੰਟੇ ਦਾ ਕੋਈ ਕੰਮ ਕਰਦਾ, ਕੋਈ ਦਸ ਘੰਟੇ ਕੰਮ, ਉਹ ਕਿਸ ਤਰ੍ਹਾਂ ਦਾ ਹੈ? ਕਿਸੇ ਦਾ ਸਿਟਿੰਗ ਹੈ, ਕਿਸੇ ਦਾ ਹਾਰਡ ਹੈ, ਕਿਸੇ ਦਾ ਕਵਰਡ ਹੈ, ਕਿਸੇ ਦਾ ਓਪਨ ਹੈ, ਕਿਸੇ ਦਾ ਬਹੁਤ ਜ਼ਿਆਦਾ ਠੰਡ 'ਚ ਹੈ, ਕਿਸੇ ਦਾ ਬਹੁਤ ਜ਼ਿਆਦਾ ਗਰਮੀ 'ਚ ਹੈ। ਇਹ ਸਾਰੀਆਂ ਚੀਜ਼ਾਂ ਨੂੰ ਬੈਲੈਂਸ ਕਿਵੇਂ ਕਰਨਾ ਹੈ, ਉਸ ਨਿਯਮ ਨੂੰ ਤੱਕ ਪਹੁੰਚਣਾ ਹੀ ਨੈਚੁਰਲ ਸਾਇੰਸ ਹੈ। ਨੈਚੁਰਲ ਸਾਇੰਸ ਨਾਟ ਏ ਕੋਈ ਟੈਬਲੇਟ, ਨਾ ਕਿ ਕੋਈ ਕੈਪਸੂਲ, ਨਾ ਕੋਈ ਇੰਜੈਕਸ਼ਨ, ਨਾ ਕੋਈ ਮੈਡੀਸਨ। ਨੈਚੁਰਲ ਸਾਇੰਸ ਨਿਯਮ, ਜ਼ਿੰਦਗੀ ਨੂੰ ਜਿਉਣ ਦਾ। ਤਾਂ ਉਸ ਨਿਯਮ ਨਾਲ ਇੰਟਰੋਡਿਊਸ ਕਰਵਾਉਣ ਦੀ ਕੋਸ਼ਿਸ਼ ਕਰ ਰਹੇ।
ਜੀ
ਮਾਡਰਨ ਯੁੱਗ ਦੇ ਵਿੱਚ ਹਰ ਇਨਸਾਨ ਇੱਕ ਸਪੀਡ 'ਚ ਹੈ, ਠੀਕ ਹੈ, ਕਿਉਂਕਿ ਪਰਮੇਸ਼ਰ ਨੇ ਸਾਡੀ ਅੱਡੀ ਪਿੱਛੇ ਲਾਈ ਹੈ ਤੇ ਪੰਜਾ ਅੱਗੇ ਲਗਾਇਆ, ਇਸ ਕਰਕੇ ਅਸੀਂ ਦੌੜਦੇ ਹਾਂ।
ਜੀ ਹੂੰ ਜੀ ਹੂੰ
ਉਮਰ ਚਾਹੇ ਕੋਈ ਹੋਵੇ, ਹਰ ਇਨਸਾਨ ਦੌੜਨ ਦੀ ਕੋਸ਼ਿਸ਼ 'ਚ ਲੱਗਾ ਹੋਇਆ। ਤਾਂ ਉਸ ਦੌੜ ਦੇ ਵਿੱਚ ਇੱਕ ਠਹਿਰਾਓ ਤੇ ਇੱਕ ਰੋਕ ਜ਼ਰੂਰੀ ਹੈ, ਔਰ ਉਸ ਠਹਿਰਾਓ ਤੇ ਰੋਗ ਰੋਕ ਨੂੰ ਹੀ ਰੋਗ ਕਹਿੰਦੇ ਨੇ।
ਹੂੰ
ਇਸੇ ਕਰਕੇ ਮੈਂ ਕਹਿੰਦਾ ਹੁੰਦਾ ਕਿ ਰੋਗ ਅੱਛੇ ਹੈ, ਰੋਗ ਲੱਗਣਾ ਬਹੁਤ ਜ਼ਰੂਰੀ ਹੈ।
ਜੀ
ਜੇ ਰੋਗ ਨਾ ਲੱਗੇ ਤੁਹਾਡੇ 'ਚ ਠਹਿਰਾਓ ਹੀ ਨਹੀਂ ਆਏਗਾ, ਠੀਕ ਹੈ।
ਹੂੰ
ਕਿਸੇ ਵੀ ਇਨਸਾਨ ਨੂੰ ਪੁੱਛੋ, ਕਹਿੰਦਾ ਮੇਰੇ ਕੋਲ ਸਿਰ ਖੁਰਕਣ ਦਾ ਟਾਈਮ ਨਹੀਂ।
ਜੀ
ਜੇ ਹੋਰ ਬਿਜ਼ੀ ਹੋ, ਕਹਿੰਦਾ ਮੇਰੇ ਕੋਲ ਮਰਨ ਦਾ ਵੀ ਟਾਈਮ ਨਹੀਂ, ਠੀਕ ਹੈ।
ਹੂੰ
ਪਰ ਜਦ ਜਿਵੇਂ ਉਹਨੂੰ ਫੀਵਰ ਹੁੰਦਾ, ਠੀਕ ਹੈ, ਜਿਵੇਂ ਉਹਨੂੰ ਚੱਕਰ ਆਉਣ ਲੱਗ ਪੈਂਦੇ ਆ, ਉਹ ਮੰਜੇ ਤੇ ਪਿਆ ਹੁੰਦਾ।
ਜੀ ਹੂੰ
ਭਾਵੇਂ ਉਹ ਕਿੱਡੀ ਵੱਡੀ ਫੈਕਟਰੀ ਦਾ ਮਾਲਕ ਹੋਵੇ, ਭਾਵੇਂ ਕਰੋੜਾਂ ਦਾ ਘਾਟਾ ਪੈ ਰਿਹਾ ਹੋਵੇ, ਪਰ ਉਹ ਬੇਹੋਸ਼ ਹੋ ਕੇ ਡਿੱਗਿਆ ਪਿਆ ਹੁੰਦਾ।
ਬਿਲਕੁਲ।
ਉਹ ਉਹ ਠਹਿਰਾਓ ਨੇਚਰ ਲੈ ਕੇ ਆਉਂਦੀ ਹੈ, ਕਿਉਂਕਿ ਉਹ ਆਪਣੇ ਲਾਲਚ ਦੌੜ ਰਿਹਾ, ਪਰ ਉਹ ਲਾਲਚ ਦੌੜਦਾ ਦੌੜਦਾ ਉਹਨੇ ਆਪਣੇ ਪੂਰੇ ਦੇ ਸਰੀਰ ਦੀ ਜਿਹੜੀ ਸਾਇੰਸ ਉਹ ਵਿਗਾੜ ਲਈ ਹੁੰਦੀ ਹੈ।
ਹੂੰ
ਉਹ ਮਰ ਨਾ ਜਾਵੇ, ਇਸ ਕਰਕੇ ਨੇਚਰ ਉਹਦੇ ਅੰਦਰ ਫੀਵਰ ਲੈ ਕੇ ਆਉਂਦੀ ਹੈ। ਤੇ ਫੀਵਰ ਉਹਨੂੰ ਸੱਤ ਦਿਨ ਰੈਸਟ ਪੋਜੀਸ਼ਨ ਤੇ ਰੱਖਦਾ, ਪੰਦਰਾਂ ਦਿਨ ਰੱਖਦਾ, ਤਾਂ ਉਹਦੀ ਜਿਹੜੀ ਮਸ਼ੀਨਰੀ ਉਹ ਠਹਿਰਾਓ ਚ ਆ ਜਾਂਦੀ ਹੈ, ਤਾਂ ਉਹ ਅਗਲੇ ਜੀਵਨ ਨੂੰ ਜਿਉਣ ਦੀ ਫਿਰ ਤਿਆਰੀ ਕਰ ਲੈਂਦਾ।
ਹੂੰ ਹੂੰ
ਸੋ ਇਹ ਨੈਚੁਰਲ ਸਾਇੰਸ।
ਹੂੰ ਹੁਣ ਆ ਜਾਂਦੇ ਹਾਂ ਮੇਰੇ ਸਵਾਲ ਤੇ। ਇਸ ਸਰਦੀ ਦੇ ਮੌਸਮ ਦੇ ਵਿੱਚ ਲੋਕਾਂ ਨੂੰ ਨੈਚੁਰਲੀ ਆਪਣੇ ਆਪ ਨੂੰ ਕਿਸ ਤਰ੍ਹਾਂ ਠੀਕ ਰੱਖਣਾ ਚਾਹੀਦਾ ਹੈ? ਇਹੋ ਜਿਹਾ ਨੈਚੁਰਲੀ ਉਹਨਾਂ ਨੂੰ ਕੀ ਖਾਣ ਪਾਨ ਇਨਟੇਕ ਕਰਨਾ ਚਾਹੀਦਾ ਹੈ, ਜਾਂ ਫਿਰ ਜੇ ਉਹ ਬਿਮਾਰ ਹੋ ਜਾਂਦੇ ਨੇ ਨੈਚੁਰਲੀ ਕਿਵੇਂ ਖੁਦ ਨੂੰ ਕਿਉਰ ਕਰਨਾ ਚਾਹੀਦਾ ਹੈ? ਜ਼ੁਕਾਮ, ਖਾਂਸੀ, ਅ, ਰੇਸ਼ਾ ਕਈ ਵਾਰ ਹਨਾ, ਇਹਨਾਂ ਸਾਰੀਆਂ ਚੀਜ਼ਾਂ ਨੂੰ।
ਦੇਖੋ, ਸਰਦੀ ਦੇ ਵਿੱਚ ਸੀਜ਼ਨ ਜਦੋਂ ਵੀ ਚੇਂਜ ਹੁੰਦਾ ਹੈ, ਹਰ ਸੀਜ਼ਨ ਦੇ ਵਿੱਚ ਕੁਦਰਤ ਨੇ ਸਾਨੂੰ ਸੀਜ਼ਨਲੀ ਫਰੂਟ ਤੇ ਸੀਜ਼ਨਲੀ ਸਬਜ਼ੀਆਂ ਦਿੱਤੀਆਂ ਨੇ।
ਜੀ
ਇਹਦਾ ਮਤਲਬ ਹੀ ਇਹ ਹੈ ਕਿ ਜਦੋਂ ਸੀਜ਼ਨ ਬਦਲਦਾ, ਉਸ ਹਵਾ ਦੇ ਵਿੱਚ ਨਵਾਂ ਬੈਕਟੀਰੀਆ ਤੇ ਨਵਾਂ ਵਾਇਰਸ ਐਡ ਹੋ ਗਿਆ, ਠੀਕ ਹੈ, ਤਾਂ ਉਹਨੂੰ ਅੰਦਰ ਜਜ਼ਬ ਕਰਨ ਲਈ ਨੇਚਰ ਨੇ, ਹੁਣ ਤੁਸੀਂ ਹਵਾ ਨਹੀਂ ਖਾਓਗੇ ਨਾ, ਤੁਸੀਂ ਕੀ ਖਾਓਗੇ?
ਜੀ ਹੂੰ ਹੂੰ
ਇਸ ਇਸ ਸੀਜ਼ਨ ਦੀਆਂ ਸਬਜ਼ੀਆਂ, ਇਸ ਸੀਜ਼ਨ ਦੇ ਫਲ, ਠੀਕ ਹੈ।
ਹੂੰ
ਨਾਰਮਲੀ ਹੁਣ ਗੋਭੀ ਨਵੰਬਰ ਤੋਂ ਫਰਵਰੀ ਤੱਕ ਚੱਲਦੀ ਹੈ, ਠੀਕ ਹੈ।
ਜੀ
ਨਾਰਮਲੀ ਲੋਕ ਜੂਨ ਜੁਲਾਈ 'ਚ ਵੀ ਖਾਂਦੇ ਆ, ਲੇਕਿਨ ਉਹ ਬਿਮਾਰ ਹੋਣ ਲਈ ਖਾਂਦੇ ਆ।
ਹੂੰ
ਲੇਕਿਨ ਜਿਹੜੇ ਬੰਦੇ ਨੇ ਨਵੰਬਰ ਤੋਂ ਫਰਵਰੀ 'ਚ ਖਾ ਲਈ, ਉਹਨੇ ਨਹੀਂ ਬਿਮਾਰ ਹੋਣਾ, ਠੀਕ ਹੈ।
ਹੂੰ
ਗਾਜਰ ਆਲਰੇਡੀ ਨਵੰਬਰ ਤੋਂ ਮਾਰਚ ਫੈਬ ਲਾਸਟ ਤੱਕ ਚੱਲਦੀ ਹੈਗੀ ਆ, ਤਾਂ ਇਹ ਇਸ ਸੀਜ਼ਨ ਦੀ ਦਵਾਈ ਹੈ।
ਜੀ ਹੂੰ
ਹਰ ਰੋਜ਼ ਦੋ ਸੌ ਗ੍ਰਾਮ ਗਾਜਰ ਖਾਣਾ, ਜਿਨ੍ਹਾਂ ਦੇ ਅੰਦਰ ਐਚ ਬੀ ਘੱਟ ਹੈ, ਬਲੱਡ ਨਹੀਂ ਬਣ ਰਿਹਾ, ਚਮੜੀ ਦੇ ਰੋਗ ਨੇ ਜਿਨ੍ਹਾਂ ਨੂੰ, ਜਿਨ੍ਹਾਂ ਦੇ ਲੀਵਰ ਫੈਟੀ ਹੈ, ਜਿਨ੍ਹਾਂ ਦਾ ਪੇਟ 'ਚ ਫਰੇਵਾ ਰਹਿੰਦਾ ਹੈ, ਤਾਂ ਉਹ ਹਰ ਰੋਜ਼ ਦੋ ਸੌ ਗ੍ਰਾਮ ਗਾਜਰ ਖਾਓ।
ਹੂੰ ਹੂੰ
ਅੱਛਾ, ਸਰਦੀਆਂ ਦੇ ਵਿੱਚ ਜਿਹੜੇ ਕਫ ਦੇ ਮਰੀਜ਼ ਨੇ, ਜਿਨ੍ਹਾਂ ਦੇ ਰੇਸ਼ਾ ਬਣਦਾ, ਹੁਣ ਉਹਨਾਂ ਨੇ ਦੁੱਧ ਨਹੀਂ ਪੀਣਾ ਹੁੰਦਾ।
ਜੀ
ਜੇ ਦੁੱਧ ਪੀਣਗੇ ਤਾਂ ਕਫ ਹੋਰ ਤੇਜ਼ੀ ਨਾਲ ਵਧੇਗੀ।
ਜੀ
ਤਾਂ ਉਹਦੇ ਲਈ ਸਭ ਤੋਂ ਬੈਸਟ ਹੈਗੀ ਹੈ ਗਾਜਰ ਦਾ ਜੂਸ। ਗਾਜਰ ਦੇ ਜੂਸ ਦੇ ਵਿੱਚ ਦੁੱਧ ਨਾਲੋਂ ਦਸ ਗੁਣਾ ਜ਼ਿਆਦਾ ਪਾਵਰ ਹੈ।
ਹੂੰ
This is a natural science, nature ਨੇ ਦਿੱਤੀ ਹੈ। ਤੇ ਲੇਕਿਨ ਸਰਦੀਆਂ ਦੇ ਵਿੱਚ ਹੀ ਗਾਜਰ ਮਿਲਣੀ ਹੈ। ਤੁਸੀਂ ਕਹੋ ਜੂਨ ਦੇ ਵਿੱਚ ਤੁਹਾਨੂੰ ਰੈੱਡ ਕਲਰ ਦੀ ਗਾਜਰ ਮਿਲ ਜੇਗੀ, ਨਹੀਂ, ਔਰੇਂਜ ਕਲਰ ਦੀ ਗਾਜਰ ਸਰਵ ਕਰਦੇ ਆ ਅੱਜ ਕੱਲ੍ਹ।
ਜੀ ਹੂੰ
ਪਹਿਲਾਂ ਕਦੀ ਕਿਸੇ ਕਦੇ ਕਿਸੇ ਨੇ ਦੇਖੀ? ਜੈਨੇਟਿਕਲੀ ਮੋਡੀਫਾਈ ਕਰਕੇ, ਜੀ ਐਮ ਓ ਦੇ ਟੈਕਨੀਕ ਦੇ ਨਾਲ ਬੀਜ ਨੂੰ ਮੋਡੀਫਾਈ ਕਰਕੇ ਗਰਮੀਆਂ 'ਚ ਵੀ ਪੈਦਾ ਕਰ ਰਹੇ ਨੇ, ਪਰ ਉਹਦਾ ਕੋਈ ਇੱਕ ਰੁਪਏ ਦਾ ਫਾਇਦਾ ਨਹੀਂ।
ਹੂੰ
ਉਹਦਾ ਸਿਰਫ ਫਾਇਦਾ ਹੋਣਾ ਮਾਰਕੀਟ ਨੂੰ, ਕਿਉਂ ਤੁਹਾਡੀ ਜੇਬ 'ਚੋਂ ਪੈਸਾ ਉਹਤੇ ਚੱਲ ਜਾਣਾ। ਪਰ ਤੁਸੀਂ ਖਾ ਲਓ, ਭਾਵੇਂ ਦੋ ਕਿਲੋ ਖਾ ਲਓ ਗਾਜਰਾਂ, ਉਹਦਾ ਸਰੀਰ ਨੂੰ ਕੋਈ ਫਾਇਦਾ ਨਹੀਂ।
ਜੀ
ਫਾਇਦਾ ਹੋਣਾ ਉਹਦੇ ਸਹੀ ਸੀਜ਼ਨ 'ਚ, ਜਿਹੜੇ ਸੀਜ਼ਨ ਲਈ ਕੁਦਰਤ ਨੇ ਉਹਨੂੰ ਬਣਾਇਆ, ਤਾਂ ਉਹੀ ਅੰਦਰ ਤੁਹਾਡੇ ਉਹ ਬੈਕਟੀਰੀਆ ਬਾਡੀ ਨੇ ਜਜ਼ਬ ਕਰਨਾ ਤੇ ਉਹਨੇ ਤੁਹਾਡੀ ਇਮਿਊਨਿਟੀ ਨੂੰ ਉੱਪਰ ਲੈ ਕੇ ਆਉਣਾ।
ਹੂੰ
ਸੋ ਸਬਜ਼ੀਆਂ ਤੇ ਫਰੂਟ ਇਹ ਸਾਡੀਆਂ ਸੀਜ਼ਨਲੀ ਦਵਾਈਆਂ ਨੇ।
ਹੂੰ
ਤਾਂ ਹੁਣ ਜਿਵੇਂ ਅਸੀਂ ਅਮਰੂਦ ਦੇ ਉੱਪਰ ਅਕਸਰ ਬੋਲਦੇ ਹਾਂ ਕਿ ਦੋ ਸੌ ਗ੍ਰਾਮ ਅਮਰੂਦ ਖਾਣੇ ਨਾਲ ਖਾਓ ਜਿਨ੍ਹਾਂ ਨੂੰ ਪੇਟ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਬਲੋਟਿੰਗ ਹੈ, ਐਸਿਡ ਬਣਦਾ ਹੈ, ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਹੈਗੀ, ਜਿਨ੍ਹਾਂ ਦੇ ਕੈਲਸ਼ੀਅਮ ਘੱਟ ਹੈ, ਉਹ ਦੋ ਸੌ ਗ੍ਰਾਮ ਅਮਰੂਦ ਖਾਓ।
ਜੀ। ਹੂੰ।
ਜਿਨ੍ਹਾਂ ਨੂੰ ਸਰਵਾਈਕਲ ਹੈ, ਜਿਨ੍ਹਾਂ ਨੂੰ ਲੰਬਰ ਦੀ ਪ੍ਰੋਬਲਮ ਹੈ, ਦੋ ਸੌ ਗ੍ਰਾਮ ਅਮਰੂਦ ਖਾਓ। ਜਿਨ੍ਹਾਂ ਨੂੰ ਚਮੜੀ ਦੇ ਰੋਗ ਹੈ, ਦੋ ਸੌ ਗ੍ਰਾਮ ਅਮਰੂਦ ਖਾਓ। ਗੈਟਿੰਗ? ਤੋਂ ਇਹ ਹੈ ਨੈਚੁਰਲ। ਤੇ ਇਹ ਜਿਸ ਸੀਜ਼ਨ ਦੇ ਵਿੱਚ ਹੋ ਤੁਸੀਂ, ਤੇ ਸਰਦੀ 'ਚ ਹੋ, ਗਰਮੀ 'ਚ ਹੋ, ਉਸ ਸੀਜ਼ਨ ਦੀਆਂ ਸਬਜ਼ੀਆਂ ਕਿਹੜੀਆਂ ਤੇ ਫਲ ਕਿਹੜੇ, ਉਹਨਾਂ ਦੀ ਇੱਕ ਲਿਸਟ ਬਣਾ ਲਓ ਔਰ ਸਾਰਿਆਂ ਦੀ ਕੁਆਂਟੀਟੀ ਦੋ ਦੋ ਸੌ ਗ੍ਰਾਮ, ਹਰ ਫਲ ਦੀ ਕੁਆਂਟੀਟੀ ਦੋ ਸੌ ਗ੍ਰਾਮ ਰੱਖੋ।
ਹੂੰ। ਜੀ। ਹੂੰ।
ਰੈਂਡਮਲੀ ਉਹਨੂੰ ਰੋਜ਼ ਲੈਂਦੇ ਰਹੋ, ਠੀਕ ਹੈ।
ਇੱਕ ਡਾਕਟਰ ਸਾਹਿਬ, ਅ, ਸਾਗ ਬਾਰੇ ਤੁਸੀਂ ਕਹਿੰਦੇ ਹੁੰਦੇ, ਜਿੱਦਾਂ ਬੀਬੀਆਂ ਨਾ ਸਾਗ ਬਣਾ ਕੇ ਰੱਖ ਲੈਂਦੀਆਂ ਨੇ, ਫਿਰ ਉਹਨੂੰ ਤਿੰਨ ਚਾਰ ਦਿਨ ਬਾਅਦ ਵੀ ਤੜਕ ਤੜਕ ਕੇ ਖਾਈ ਜਾਂਦੀਆਂ ਨੇ। ਤੁਸੀਂ ਕਹਿੰਦੇ ਹੋ ਕਿ ਇੰਨਾ ਨਹੀਂ ਖਾਣਾ ਚਾਹੀਦਾ, ਪਰ ਲੇਡੀਜ਼ ਕਹਿੰਦੀਆਂ ਨੇ ਕਿ ਸਾਗ ਜ਼ਿਆਦਾ ਖਾਓ ਤੇ ਉਹਨੇ ਬੰਦਾ ਤੰਦਰੁਸਤ ਰਹਿੰਦਾ।
ਨਹੀਂ, ਸਾਗ ਦੀ ਦੇਖੋ ਜਿਹੜੀ ਸਾਇੰਸ ਹੈਗੀ ਹੈ ਨਾ, ਇਹ ਥੋੜੀ ਜੀ ਕੰਪਲਿਕੇਟਡ ਬਣ ਜਾਂਦੀ। ਕਿਉਂ ਬਣ ਜਾਂਦੀ? ਸਾਗ ਨਾਲ ਅਸੀਂ ਜੁੜੇ ਬਹੁਤ ਹੋਏ ਆ, ਠੀਕ ਹੈ, ਲੇਕਿਨ ਰੈਗੂਲਰ ਸਾਗ ਦੀ ਜਿਹੜੀ ਵਿਧੀ ਹੈ, ਉਹ ਸਾਡੀ ਕਿਤੇ ਨਾ ਕਿਤੇ ਗੜਬੜਾਈ ਹੁੰਦੀ।
ਹੂੰ। ਹੂੰ।
ਇੱਕ ਤਾਂ ਅਸੀਂ ਤਿੰਨ ਤਿੰਨ ਚਾਰ ਚਾਰ ਦਿਨ ਫਰਿੱਜ 'ਚ ਰੱਖਦੇ ਹਾਂ। ਫਰਿੱਜ ਹੈ ਜਿਹੜੀ, ਉਹ ਆਲਰੇਡੀ ਉਹਦੇ ਉਹਨੂੰ ਇੱਕ ਸਲੋ ਪੁਆਇਜ਼ਨ 'ਚ ਕਨਵਰਟ ਕਰਦੀ ਹੈ।
ਜੀ।
ਫਰੈਸ਼ ਕੋਈ ਵੀ ਸਬਜ਼ੀ ਹੈ, ਉਹਦੀ ਇੱਕ ਲਿਮਟ ਹੈ ਖਾਣ ਦੀ।
ਹੂੰ।
ਹਾਂ, ਸਾਗ ਨੂੰ ਤੁਸੀਂ ਖਾਓ, ਸੇਮ ਡੇ ਖਾਓ, ਲੇਕਿਨ ਦਿਨ 'ਚ ਖਾਓ, ਰਾਤ ਨੂੰ ਨਾ ਖਾਓ, ਪਹਿਲੀ ਚੀਜ਼।
ਹੂੰ।
ਦੂਸਰਾ, ਕਈਆਂ ਨੂੰ ਹੁਣ ਕਨਫਿਊਜ਼ਿੰਗ ਹੁੰਦੀ ਵੀ ਦੇਸੀ ਘਿਓ ਇਹ 'ਚ ਪਾਉਣਾ ਹੈ ਕਿ ਨਹੀਂ ਪਾਉਣਾ।
ਹੂੰ।
ਦੇਸੀ ਘਿਓ ਤੁਸੀਂ ਤੜਕਾ ਨਹੀਂ ਲਗਾਉਣਾ ਉਹਦਾ, ਉਹਨੂੰ ਸਾੜਨਾ ਨਹੀਂ, ਉਹਨੂੰ ਤੋਂ ਬੈਡ ਫੈਟ 'ਚ ਕਨਵਰਟ ਹੋ ਜਾਏਗਾ, ਨਹੀਂ ਤੇ ਕੋਲੇਸਟ੍ਰੋਲ ਹਾਈ ਹੋਣ ਲੱਗ ਪੈਣਗੇ।
ਹੂੰ।
ਜੇ ਤੁਹਾਡੇ ਕੋਲ ਚੰਗਾ ਦੇਸੀ ਘਿਓ ਹੈ, ਚੰਗੀ ਮੱਝ ਦਾ, ਚੰਗੀ ਗਾਂ ਦਾ, ਦੇਸੀ ਗਾਂ ਦਾ, ਤਾਂ ਤੁਸੀਂ ਉੱਪਰ ਦੀ ਤਿੰਨ ਤੋਂ ਪੰਜ ਗ੍ਰਾਮ ਪਾਓ ਕੱਚਾ ਤੇ ਖਾਓ, ਕਿਆ ਉਹਦਾ ਖੂਬ ਨਜ਼ਾਰਾ। ਲੇਕਿਨ ਦਿਨ ਦੇ ਟਾਈਮ ਖਾਓ, ਰਾਤ ਨੂੰ ਸਾਗ ਦੀ ਕੋਈ ਜਗ੍ਹਾ ਨਹੀਂ। ਜਿਹੜਾ ਖਾਏਗਾ ਐਸਿਡ ਵੀ ਜ਼ਿਆਦਾ ਬਣੇਗਾ ਔਰ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੇਟ 'ਚ ਸਮਝ ਰੈਗੂਲਰ ਖਾਣ ਕੋਈ ਨੂੰ ਪੇਟ 'ਚ ਸਮੱਸਿਆ ਹੋਣ ਲੱਗ ਪੈਂਦੀ ਹੈ। ਦਿਨੇ ਖਾਓ, ਕੋਈ ਪਰਵਾਹ ਨਹੀਂ ਹੈਗੀ, ਜਿੰਨਾ ਮਰਜ਼ੀ ਖਾਓ।
ਇੱਕ ਲੋਕ ਅ, ਸਰ੍ਹੋਂ ਦਾ ਸਾਗ ਜਦੋਂ ਬਣਾਉਂਦੇ ਨੇ, ਮੱਕੀ ਦੀ ਰੋਟੀ ਕਈ ਤਾਂ ਅ, ਸਿਰਫ ਮੱਕੀ ਦੀ ਖਾਂਦੇ ਨੇ, ਕਈ ਮੱਕੀ ਤੇ ਆਟਾ ਮਿਕਸ ਕਰਕੇ ਖਾਂਦੇ ਨੇ, ਉਹ ਨੁਕਸਾਨਦੇਹ ਹੈ ਕਿ ਨਹੀਂ?
ਦੇਖੋ, ਮੱਕੀ ਤੇ ਆਟਾ ਦੋਨਾਂ ਦਾ ਲੈਵਲ ਸਿਮਿਲਰ ਜਿਹਾ ਹੀ ਹੈ।
ਹੂੰ।
ਗੈਟਿੰਗ? ਜੇ ਤੁਸੀਂ ਮਿਲਟਸ ਵਾਲੀ ਸਾਈਡ ਆਉਣਾ ਤਾਂ ਤੁਸੀਂ ਬਾਜਰਾ ਜਵਾਰ, ਰਾਗੀ ਜਵਾਰ, ਕਿਉਂਕਿ ਸਰਦੀਆਂ ਦੇ ਵਿੱਚ ਜੌਂ ਜਵਾਰ ਨਹੀਂ ਖਾ ਸਕਦੇ ਕਿਉਂਕਿ ਇਹਦੀ ਤਸੀਰ ਠੰਡੀ ਹੈ।
ਹੂੰ। ਹੂੰ।
ਤਾਂ ਇੱਕ ਅਨਾਜ ਆਪਾਂ ਗਰਮ ਤਸੀਰ ਦਾ ਲੈਣਾ, ਇੱਕ ਠੰਡੀ ਦਾ ਲੈਣਾ, ਉਹਨੂੰ ਬੈਲੈਂਸ ਬਣਾ ਕੇ ਖਾਣਾ।
ਜੀ।
ਬਾਜਰਾ ਜਵਾਰ ਲੈ ਲਓ, ਰਾਗੀ ਜਵਾਰ ਲੈ ਲਓ, ਕੋਦਰਾ ਜਵਾਰ ਲੈ ਲਓ, ਠੀਕ ਹੈ।
ਹੂੰ।
ਇਹਨਾਂ ਤੋਂ ਕਿਸੇ ਵੀ ਮਿਲਟਸ ਨੂੰ ਤੁਸੀਂ ਇਹਦੇ ਨਾਲ ਖਾਓਗੇ, ਕਿਉਂਕਿ ਉਹਦੇ ਅੰਦਰ ਨਾ ਨਿਊਟ੍ਰੀਸ਼ਨ ਵੈਲਿਊ ਜ਼ਿਆਦਾ ਫਾਈਬਰ ਦੀ, ਤਾਂ ਉਹਦੇ ਨਾਲ ਕੀ ਹੋਏਗਾ ਕਿ ਜੇ ਕੋਈ ਚੀਜ਼ ਲੋ ਲੈਵਲ ਦੀ ਵੀ ਹੋਏਗੀ, ਉਹ ਵੀ ਡਾਈਜੈਸਟ ਹੋ ਕੇ ਨਿਕਲ ਜਾਏਗੀ।
ਹੂੰ। ਹੂੰ।
ਤਾਂ ਇਸ ਕਰਕੇ ਆਟੇ ਦੀ ਜਿਹੜੀ ਗ੍ਰੇਨਸ ਦੀ ਬਹੁਤ ਵੱਡੀ ਵੈਲਿਊ ਹੈ, ਜਿਹਨੂੰ ਅਸੀਂ ਸੀਜ਼ਨ ਵਾਈਜ਼ ਬਦਲਣਾ ਹੁੰਦਾ।
ਜੀ।
ਲੋਕ ਕਣਕ ਖਾਂਦੇ ਨੇ, ਬਾਰਾਂ ਮਹੀਨੇ ਕਣਕ ਹੀ ਚੱਲਦੀ ਰਹਿੰਦੀ ਹੈ।
ਹੂੰ।
ਅਨਾਜ ਦੀ ਸਾਇੰਸ ਕੀ ਹੈਗੀ? ਸਾਡੇ ਕੋਲ ਚਾਰ ਰੁੱਤਾਂ ਨੇ ਸਾਡੇ ਦੇਸ਼ ਦੇ ਵਿੱਚ, ਤੇ ਸਾਡੇ ਕੋਲ ਚਾਰ ਰੁੱਤਾਂ ਦਾ ਮਤਲਬ ਚਾਰ ਤਰ੍ਹਾਂ ਦਾ ਅਨਾਜ।
ਜੀ।
ਠੀਕ ਹੈ? ਤਾਂ ਤੁਸੀਂ ਹਰ ਰੁੱਤ ਦੇ ਵਿੱਚ ਅਨਾਜ ਬਦਲਣਾ ਸੀ, ਲੇਕਿਨ ਅਸੀਂ ਚਾਰ ਚਾਰ ਪੀੜ੍ਹੀਆਂ ਤੋਂ ਭੜੋਲਿਆ ਭਰਿਆ ਤੇ ਉਹ ਇੱਕੋ ਕਣਕ ਦੇ ਖਾਲੀ ਕਰੀ ਜਾਂਦੇ ਆ, ਠੀਕ ਹੈ? ਹੁਣ ਉਹੀ ਜਿਹੜੀ ਕਣਕ ਹੈ, ਉਹ ਸਾਨੂੰ ਡਾਕਟਰਾਂ ਕੋਲ ਲੈ ਕੇ ਜਾ ਰਹੀ ਹੈਗੀ ਹੈ, ਜਦੋਂ ਰੈਗੂਲਰ ਅਸੀਂ ਖਾਂਦੇ ਹੈਗੇ ਆ। ਗੈਟਿੰਗ? ਜੇ ਤੁਸੀਂ ਹਰ ਤਿੰਨ ਮਹੀਨੇ ਕਣਕ ਖਾ ਲਓ, ਫਿਰ ਤਿੰਨ ਮਹੀਨੇ ਉਸ ਤੋਂ ਬਾਅਦ ਆਪਣੇ ਨਾਰਮਲ ਮਿਲਟਸ 'ਚ ਆ ਜਾਓ, ਬਾਜਰਾ ਜਵਾਰ, ਰਾਗੀ ਜਵਾਰ, ਜੌਂ ਜਵਾਰ। ਉਸ ਤੋਂ ਅਗਲੇ ਤਿੰਨ ਮਹੀਨੇ ਵਿੱਚ ਬਾਜਰਾ ਜਵਾਰ ਦੇ ਨਾਲ ਮਿਲਟਸ ਐਡ ਕਰ ਲਓ ਤੀਸਰੇ, ਔਰ ਲਾਸਟ ਦੇ ਕੁਆਟਰ ਦੇ ਵਿੱਚ ਜੋ ਤੁਹਾਡਾ ਮਨ ਕਰਦਾ ਉਹ ਖਾ ਲਓ। ਤੇ ਚਾਰ ਕੁਆਟਰ ਬਣਦੇ ਨੇ ਕਿਸੇ ਵੀ ਅਨਾਜ ਦੇ, ਬਦਲ ਬਦਲ ਕੇ ਖਾਓ, ਮਤਲਬ ਹੀ ਨਹੀਂ ਹੈਗਾ ਤੁਹਾਨੂੰ ਕਿਸੇ ਡਾਕਟਰ ਦੀ ਜ਼ਰੂਰਤ ਹੈਗੀ ਹੈ। ਸੋ ਰੋਗ ਉਦੋਂ ਹੀ ਬਣਦਾ ਜਦੋਂ ਬਾਡੀ ਐਕਸਟਰਾ ਡਿਪੋਜ਼ਿਟ ਜਮ੍ਹਾਂ ਕਰਨ ਲੱਗ ਪੈਂਦੀ ਹੈ। ਜਿਹਨੂੰ ਬਾਡੀ ਗੰਦਗੀ ਨੂੰ ਫਿਰ ਬਾਹਰ ਕੱਢਣਾ ਬੰਦ ਕਰਦੀ ਹੈ, ਉਹ ਅੰਦਰ ਜਮ੍ਹਾਂ ਹੋ ਗਿਆ। ਕਿਸੇ ਦੇ ਪਿੱਤੇ 'ਚ ਪੱਥਰੀ, ਕਿਸੇ ਦੀ ਕਿਡਨੀ 'ਚ ਪੱਥਰੀ, ਕਿਸੇ ਦੇ ਕਲੌਟਿੰਗ ਬਣਨ ਲੱਗ ਪੈਂਦੀ ਹੈ, ਕਿਸੇ ਦੇ ਗੱਠਾਂ ਬਣਨ ਲੱਗ ਪੈਂਦੀਆਂ ਨੇ, ਕਿਸੇ ਦੇ ਬਲੋਕੇਜ ਬਣਨ ਲੱਗ ਪੈਂਦੀ ਹੈ, then ਫਿਰ ਕਿਸੇ ਨੂੰ ਵੈਰੀਕੋਜ਼ ਵੇਨਸ ਹੋ ਜਾਂਦੀ ਹੈ। ਤਾਂ ਕਈ ਤਰ੍ਹਾਂ ਦੀਆਂ ਸਮੱਸਿਆ ਇੱਥੋਂ ਆਉਂਦੀਆਂ। ਜਦੋਂ ਸਰੀਰ ਦੇ ਅੰਦਰ ਆਕਸੀਜਨ ਲੈਵਲ ਘਟਦਾ ਹੈ, ਐਸਿਡ ਲੈਵਲ ਵੱਧਦਾ ਹੈ, ਉਦੋਂ ਹੀ ਰੋਗ ਵੱਧਦਾ ਹੈ।
ਡਾਕਟਰ ਸਾਹਿਬ, ਇੱਕ ਘਰਾਂ ਦੇ ਵਿੱਚ ਹੁਣ ਸਿਆਲ ਹੈ, ਪਿੰਨੀਆਂ ਬੜੀਆਂ ਬਣਦੀਆਂ ਨੇ, ਕੋਈ ਚੌਲਾਂ ਦੀ ਬਣਾਉਂਦਾ ਹੈ, ਕੋਈ ਖੋਏ ਦੀਆਂ ਪਿੰਨੀਆਂ ਬਣਾਉਂਦਾ ਹੈ, ਉਹਦੇ ਵਿੱਚ ਕਾਫੀ ਸਮਾਨ ਪਾਉਂਦੀਆਂ ਨੇ ਬੀਬੀਆਂ ਰੀਝ ਲਾ ਕੇ। ਤੁਸੀਂ ਅੱਜ ਇੱਥੇ ਲੱਡੂ ਤੇ ਬ- ਬਰਫੀ ਬਣਾਈ ਸੀ, ਉਹ ਤੁਸੀਂ ਕਹਿ ਰਹੇ ਸੀ ਕਿ ਗੁੜ ਦੀ ਬਣਾਈ ਹੈ, ਮਤਲਬ ਫਰਕ ਕੀ ਹੈ ਇਹਨਾਂ ਚੀਜ਼ਾਂ ਦੇ ਵਿੱਚ?
ਦੇਖੋ, ਅ- ਅੱਜ ਇਨੋਗ੍ਰੇਸ਼ਨ ਪ੍ਰੋਗਰਾਮ ਸੀ ਔਰ ਮਿੱਠਾ ਸਾਡੇ ਬਜ਼ੁਰਗਾਂ ਨੇ ਬਣਾਇਆ ਖੁਸ਼ੀ ਦੇ ਮੌਕੇ ਤੇ, ਕਿਉਂਕਿ ਮਿੱਠਾ ਸਾਡੇ ਅੰਦਰ ਖੁਸ਼ੀ ਦੇ ਹਾਰਮੋਨਸ ਵਧਾ ਦਿੰਦਾ ਹੈ।
ਜੀ।
ਠੀਕ ਹੈ, ਇਸ ਕਰਕੇ ਮਿੱਠੇ ਨੂੰ ਬਣਾਇਆ ਗਿਆ ਹੈਗਾ। ਤਾਂ ਸਾਡੀ ਕੋਸ਼ਿਸ਼ ਸੀ ਕਿਉਂ ਨਾ ਚੰਗਾ ਮਿੱਠਾ ਦਿੱਤਾ ਜਾਵੇ, ਆਪਾਂ ਸਿੰਥੈਟਿਕ ਮਿੱਠੇ ਵੱਲ ਨਾ ਜਾਈਏ। ਇਸ ਕਰਕੇ ਅਸੀਂ ਵੇਸਣ, ਮਿਸ਼ਰੀ, ਗੁੜ, ਤਿਲ ਔਰ ਵੱਡੀ ਇਲਾਚੀ ਦੇ ਬੀਜ ਦੇ ਨਾਲ ਲੱਡੂ ਬਣਾਏ ਔਰ ਬਰਫੀ ਬਣਾਈ ਹੈ, ਤਾਂ ਜੋ ਭਾਵੇਂ ਤੁਸੀਂ ਅੱਧਾ ਕਿਲੋ ਖਾ ਜਾਓ, ਤੁਹਾਨੂੰ ਨਾ ਬਲੋਟਿੰਗ ਹੋਣੀ ਹੈ, ਨਾ ਫਰੇਵਾ ਹੋਣਾ, ਨਾ ਐਸਿਡ ਬਣਨਾ, ਠੀਕ ਹੈ, ਨਾ ਹੀ ਭਾਰਾਪਨ ਹੋਣਾ। ਉਹਨੇ ਹਜਮ ਹੋ ਜਾਣਾ ਇੱਕ ਦੋ ਘੰਟੇ ਦੇ ਵਿੱਚ ਵਿੱਚ ਹੀ। ਤੁਹਾਨੂੰ ਸ਼ਾਮ ਤੱਕ ਭੁੱਲ ਵੀ ਜਾਣਾ ਤੁਸੀਂ ਮਿੱਠਾ ਖਾਧਾ। ਅਦਰਵਾਈਜ਼ ਤੁਸੀਂ ਮਾਰਕੀਟ ਚੋਂ ਦੋ ਲੱਡੂ ਖਾ ਲਓ ਤਾਂ ਤੁਹਾਡੇ ਇੱਥੇ ਹੀ ਉਹਨੇ ਜਲਣ ਕਰੀ ਜਾਣੀ ਸੀ। ਕਿਉਂ? ਉਹਦੇ ਅੰਦਰ ਸਿੰਥੈਟਿਕ ਮਿੱਠੇ ਦੀ ਮਾਤਰਾ ਜ਼ਿਆਦਾ ਹੈ, ਜਿਹਨੂੰ ਸਰੀਰ ਐਸਿਡ ਦੇ ਵਜੋਂ ਲੈਂਦਾ ਹੈ, ਤੇ ਐਸਿਡ ਜਦੋਂ ਫਿਰ ਸਾਡੀ ਬਾਡੀ 'ਚ ਜ਼ਿਆਦਾ ਹੋ ਜਾਂਦਾ ਹੈ, ਫਿਰ ਸਰੀਰ ਓਨਾ ਕੁ ਵਰਤਦਾ ਜਿੰਨੀ ਕੁ ਉਹਨੂੰ ਜ਼ਰੂਰਤ ਆ, ਵਾਧੂ ਜਾਂ ਵਿੱਚ ਘੁੰਮਦਾ ਰਹਿੰਦਾ। ਜਦੋਂ ਘੁੰਮਦਾ ਰਹੇਗਾ, ਫਿਰ ਜੋੜਾਂ 'ਚ ਸਟੋਰ ਹੋਏਗਾ। ਜਦੋਂ ਜੋੜਾ ਸਟੋਰ ਹੋਏਗਾ, ਫਿਰ ਦਰਦਾਂ, ਫਿਰ ਦਰਦਾਂ ਤੋਂ ਬਾਅਦ ਡਾਕਟਰਾਂ ਕੋਲ। ਹਾਂ, ਤਾਂ ਇਸ ਕਰਕੇ ਸਾਡੀ ਕੋਸ਼ਿਸ਼ ਸੀ ਵੀ ਨੈਚੁਰਲ ਸਾਇੰਸ ਦਾ ਰਿਸਰਚ ਸੈਂਟਰ ਓਪਨ ਹੋ ਰਿਹਾ, ਅਸੀਂ ਕੈਮੀਕਲ ਕਿਉਂ ਖਵਾਈਏ ਲੋਕਾਂ ਨੂੰ? ਗੈਟਿੰਗ? ਇਸ ਕਰਕੇ ਤੁਹਾਨੂੰ ਚਾਹ ਨਹੀਂ ਮਿਲੇਗੀ, ਇੱਥੇ ਕਾਵਾ ਮਿਲਿਆ, ਮਠਿਆਈ ਦੀ ਜਗ੍ਹਾ ਤੇ ਵੇਸਣ ਦੀ ਮਠਿਆਈ ਮਿਲੀ ਹੈ। ਅਗਰ ਪਕੌੜੇ ਵੀ ਬਣਾਏ ਗਏ ਤਾਂ ਸਰੋਂ ਦੇ ਤੇਲ 'ਚ ਬਣਾਏ ਗਏ ਨੇ, ਤਾਂ ਜੋ ਉਹ ਤੁਹਾਨੂੰ ਖਾਣ ਤੋਂ ਬਾਅਦ ਤੰਗ ਨਾ ਕਰਨ, ਪਰੇਸ਼ਾਨ ਨਾ ਕਰਨ। ਸੋ ਚੀਜ਼ਾਂ ਹੋ ਸਕਦੀਆਂ ਨੇ ਬੈਲੈਂਸ, ਕੋਈ ਵੱਡਾ ਕੰਮ ਨਹੀਂ ਹੈ, ਕੋ ਕੋਈ ਬਹੁਤ ਵੱਡਾ ਪਹਾੜ ਨਹੀਂ ਹੈ। ਇੱਕ ਨਿਯਮ ਨੂੰ ਫੋਲੋ ਕਰਨ ਲਈ ਇੱਕ ਥੋੜਾ ਜਿਹਾ ਸਿਧਾਂਤ ਚਾਹੀਦਾ ਹੁੰਦਾ। ਪਹਿਲਾਂ ਜਿਹੜੇ ਕਿ ਸਾਡੇ ਘਰਾਂ 'ਚ ਸੀ, ਹੁਣ ਉਹ ਨਹੀਂ ਹੈਗੇ, ਬਸ ਆਹੀ ਫਰਕ ਹੈ।
ਥੋੜਾ ਜਿਹਾ ਸਮਾਂ ਵੀ ਕੱਢਣਾ ਪੈਂਦਾ।
ਸਮਾਂ ਦੇਖੋ, ਜੇ ਨਹੀਂ ਕੱਢੋਗੇ ਤਾਂ ਕੁਦਰਤ ਕਢਵਾ ਲੈਂਦੀ ਹੈ। ਜੋ ਇਨਸਾਨ ਕਹਿੰਦਾ ਵੀ ਮੇਰੇ ਕੋਲ ਖਾਣਾ ਖਾਣ ਦਾ ਟਾਈਮ ਨਹੀਂ ਹੈਗਾ, ਕੁਦਰਤ ਕਹਿੰਦੀ ਨਾ ਖਾ, ਜਿੱਦਣ ਚੱਕਰ ਖਾ ਕੇ ਡਿੱਗੇਗਾ, ਉਦੋਂ ਫਿਰ ਤੀਹ ਦਿਨ ਆਈਸੀਯੂ 'ਚ ਵੀ ਰੱਖਣਗੇ, ਗਲੂਕੋਜ਼ ਵੀ ਲਾਉਣਗੇ, ਫਿਰ ਸਾਰਾ ਟਾਈਮ ਤੇਰੇ ਕੋਲ ਹੈਗਾ। ਤਾਂ ਜੇ ਅਸੀਂ ਪਹਿਲਾਂ ਹੀ ਕੁਦਰਤ ਨੂੰ ਦਾ ਸ਼ਡਿਊਲ ਬਣਾ ਕੇ ਰੱਖੀਏ ਵੀ ਮੈਂ ਇੰਨਾ ਸਮਾਂ ਤਾਂ ਸਰੀਰ ਨੂੰ ਰੀਚਾਰਜ ਲਈ ਦੇਣਾ ਹੈ। ਦੇਖੋ, ਸਾਇੰਸ ਨੇ ਤਰੱਕੀ ਕਰ ਲਈ, ਇਲੈਕਟ੍ਰਿਕ ਗੱਡੀਆਂ ਆ ਗਈਆਂ, ਲੇਕਿਨ ਉਹਨਾਂ ਨੂੰ ਵੀ ਨਾਲ ਰੀਚਾਰਜ ਸੈਂਟਰ ਦੇਣੇ ਪਏ, ਠੀਕ ਹੈ। ਲੇਕਿਨ ਮੇਰਾ ਇੱਕੋ ਸਵਾਲ ਹੁੰਦਾ ਵੀ ਜਿਹੜਾ ਸਰੀਰ ਹੈ, ਇਹਦੇ ਅੰਦਰ ਇਕੱਲੇ ਹਾਰਟ ਦੇ ਉੱਪਰ ਹੀ ਆ ਜਾਓ ਨਾ ਤੁਸੀਂ, ਇਹ ਮੁੱਠੀ ਜਿੰਨਾ ਹੈ, ਤਾਂ ਇੱਕ ਵਾਰੀ ਪੰਪ ਕਰਦੇ ਨੇ ਸੌ ਮੀਟਰ ਦੀ ਧਾਰ ਜਾਂਦੀ ਹੈ, ਠੀਕ ਹੈ।
ਜੀ।
ਸਾਡੇ ਘਰ ਦੀ ਟ- ਆਪਣੀ ਕੋਠੀ ਦੇ ਉੱਪਰ ਟੈਂਕੀ ਰੱਖੀ ਹੁੰਦੀ ਹੈ, ਉਹ ਤੇ ਪਾਣੀ ਚੜਾਉਣ ਲਈ ਆਪਾਂ ਟੁੱਲੂ ਪੰਪ ਲਾਉਂਦੇ ਆ। ਉਹ ਐਡਾ ਤਕਰੀਬਨ ਕਾਫੀ ਵੱਡਾ ਸਾਈਜ਼ ਹੁੰਦਾ ਉਹਦਾ। ਤੇ ਇਹ ਸਾਡਾ ਜਿਹੜਾ ਹਾਰਟ ਹੈ, ਇਹ ਬਹੱਤਰ ਹਜ਼ਾਰ ਮੀਲ ਦੀ ਸਪਲਾਈ ਦਿੰਦਾ ਹੈ ਅੰਦਰ, ਬਹੱਤਰ ਹਜ਼ਾਰ ਮੀਲ ਦੀ ਸਪਲਾਈ ਦਿੰਦਾ ਹੈ ਤੇ ਮੁੱਠੀ ਕੁ ਜਿੰਨਾ ਹੈ।
ਜੀ।
ਪਰ ਮੈਨੂੰ ਇਹ ਦੱਸੋ ਵੀ ਇਸ ਊਰਜਾ ਨੂੰ ਬਣਾਉਣ ਲਈ ਤੁਸੀਂ ਕਿਹੜਾ ਸੈੱਲ ਪਾਉਂਦੇ ਹੋ ਰੋਜ਼ ਇਹਦੇ ਅੰਦਰ, ਕਿੱਥੋਂ ਰੀਚਾਰਜ ਲੈਂਦੇ ਹੋ, ਕਿੱਥੋਂ ਬੈਟਰੀ ਰਖਵਾਉਂਦੇ ਹੋ ਇਹਦੇ ਸਰੀਰ ਨੂੰ? ਤਾਂ ਇਹਨੂੰ ਨੇਚਰ ਆਪ ਰੀਚਾਰਜ ਕਰਦੀ ਹੈ। ਇਹੀ ਨੈਚੁਰਲ ਸਾਇੰਸ ਹੈ। ਤਾਂ ਉਸ ਉਹਨੇ ਨਹੀਂ ਸਮਝੋਗੇ ਤਾਂ ਨਹੀਂ ਰੀਚਾਰਜ ਹੋਏਗਾ। ਹੁਣ ਜਿਹੜਾ ਬੰਦਾ ਰੋਜ਼ ਪੂਰੀ ਨੀਂਦ ਨਹੀਂ ਲੈਂਦਾ, ਉਹਦੇ ਪੁਰਾਣੇ ਟੁੱਟੇ ਸੈੱਲ ਤੇ ਨਵੇਂ, ਉਸ ਤੋਂ ਬਾਅਦ ਜਿਹੜੇ ਨਵੇਂ ਬਣਨੇ ਆ, ਉਹ ਟਾਈਮ ਤੇ ਨਹੀਂ ਬਣਦੇ। ਜੋ ਟਾਈਮ ਤੇ ਨਹੀਂ ਬਣਦੇ, ਉਹ ਬਿਮਾਰ ਜ਼ਿਆਦਾ ਰਹਿਣ ਲੱਗ ਪੈਂਦਾ, ਠੀਕ ਹੈ। ਤੁਹਾਨੂੰ ਕਿ ਨਾ ਸੌ ਕਰ ਲਾ, ਸਾਡੇ ਵੱਲੋਂ ਚੌਦਾਂ ਘੰਟੇ ਕੰਮ ਕਰ ਲਾ। ਜਦੋਂ ਤੇਰਾ ਪੁਰਾਣੇ ਸੈੱਲ ਦਾ ਅੰਦਰ ਗੰਦਗੀ ਬੈਠੀ ਰਹੀ, ਨਵੇਂ ਟਾਈਮ ਤੇ ਬਣੇ ਨਾ, ਤੂੰ ਆਪਣੀ ਉੱਠਣਾ ਬੰਦ ਕਰ ਜਾਣਾ, ਫਿਰ ਉਦੋਂ ਸਮਾਂ ਕਿੱਥੋਂ ਆਏਗਾ? ਸੋ ਨੇਚਰ ਦਾ ਬਣਿਆ ਹੋਇਆ ਇਨਸਾਨ, ਉਹਦੇ ਨਾਲ ਜੁੜਨਾ ਉਹਦੀ ਮਜਬੂਰੀ ਹੈ, ਸ਼ੌਕ ਨਹੀਂ ਆ। ਜਿੰਨਾ ਮਰਜ਼ੀ ਵੱਡਾ ਬਣ ਜੇ, ਜਿੰਨਾ ਮਰਜ਼ੀ ਵੱਡਾ ਸਾਇੰਸਦਾਨ ਬਣ ਜੇ, ਜਿੰਨਾ ਮਰਜ਼ੀ ਵੱਡਾ ਸਿਆਸਤਦਾਨ ਬਣ ਜੇ, ਜਿੰਨਾ ਮਰਜ਼ੀ ਵੱਡਾ ਅਮੀਰ ਹੋ ਜਾਵੇ, ਨੇਚਰ ਨਾਲ ਦੇ ਨਾਲ ਇਹਨੂੰ ਜੁੜ ਕੇ ਰਹਿਣਾ ਹੀ ਪਏਗਾ। ਤਾਂ ਉਹ ਇਸੇ ਚੀਜ਼ ਨੂੰ ਸਮਝਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਅੱਜ ਤੁਸੀਂ ਪਟਿਆਲੇ ਦੇ ਵਿੱਚ ਹੁਣ ਰਿਸਰਚ ਸੈਂਟਰ ਖੋਲ੍ਹਿਆ, ਇੱਕ ਮੈਸੇਜ ਪਟਿਆਲਾ ਵਾਸੀਆਂ ਵਾਸਤੇ, ਕਿਉਂਕਿ ਪਟਿਆਲੇ ਦੇ ਵਿੱਚ ਬਹੁਤ ਸਾਰੀਆਂ ਫੇਮਸ ਸ਼ਾਪਸ ਨੇ, ਲੋਕ ਉੱਥੇ ਜਾਂਦੇ ਨੇ, ਖਾਂਦੇ ਨੇ ਔਰ ਫਿਰ ਉਸ ਤੋਂ ਬਾਅਦ ਬਹੁਤ ਤਰ੍ਹਾਂ ਦੇ ਰੋਗ ਵੀ ਉਹਨਾਂ ਨੂੰ ਲੱਗਦੇ ਨੇ। ਮਤਲਬ ਅ, ਆਪਾਂ ਬੈਲੈਂਸ ਕਰ ਸਕਦੇ ਹਾਂ ਫਾਸਟ ਫੂਡ ਦੇ ਨਾਲ ਨਾਲ ਨੈਚੁਰਲ ਸਾਇੰਸ ਨੂੰ ਯੂਜ਼ ਕਰਕੇ? ਲੋਕ ਕਿਉਂਕਿ ਨਾ ਚਟੋਰੇ ਹੋ ਗਏ ਨੇ ਹੁਣ।
ਦੇਖੋ, ਪਤਾ ਕੀ ਹੈ, ਸਾਡਾ ਸਰੀਰ ਕੁਦਰਤ ਨੇ ਇਹੋ ਜਿਹਾ ਬਣਾਇਆ ਹੈ, ਜੈਸਾ ਅੰਨ ਵੈਸਾ ਮਨ। ਇਹ ਸਾਇੰਸ ਤਾਂ ਹਮੇਸ਼ਾ ਤੇ ਹਮੇਸ਼ਾ ਹੀ ਸਾਡੇ ਤੇ ਲਾਗੂ ਹੋਣੀ ਨਾ। ਤੇ ਕੋਈ ਵੀ ਐਸਿਡਿਕ ਚੀਜ਼ ਅਸੀਂ ਖਾਂਦੇ ਹਾਂ, ਜਿਹੜਾ ਬੰਦਾ ਚੌਦਾਂ ਦਿਨ ਆਪਣੀ ਬੈਲੈਂਸ ਡਾਈਟ ਲੈਂਦਾ ਨਾ, ਪੰਦਰਵੇਂ ਦਿਨ ਨੇਚਰ ਉਹਨੂੰ ਅਲਾਉ ਕਰਦੀ ਕਿ ਅੱਜ ਤੇਰਾ ਚੀਟ ਡੇ ਹੈ, ਜੋ ਤੇਰਾ ਮਨ ਕਰਦਾ ਸਵੇਰ ਦੇ ਛੇ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਖਾ ਲਾ। ਨੇਚਰ ਵੀ ਅਲਾਉ ਕਰਦੀ, ਬਟ ਉਹਦੇ ਲਈ ਉਹਨੇ ਨਿਯਮ ਬਣਾਇਆ ਕਿ ਚੌਦਾਂ ਦਿਨ ਤੋਂ ਬੈਲੈਂਸ ਹੋ ਕੇ ਚੱਲਣਾ, ਠੀਕ ਹੈ। ਤਾਂ ਮਤਲਬ ਮਹੀਨੇ 'ਚ ਉਹ ਵੀ ਦੋ ਦਿਨ ਦਿ- ਦਿੰਦੀ ਹੈ ਤੁਹਾਨੂੰ ਇੰਜੋਏ ਉਹ ਆਪਣੀ ਮਨਮਰਜ਼ੀ ਕਰਨ ਦਾ, ਚਟਪਟਾ ਸਭ ਕੁਝ ਖਾਣ।
ਜੀ।
ਔਰ ਦੇਖੋ, ਚਟਪਟਾ ਖਾਣ ਦਾ ਮਨ ਕਰਨਾ, ਬਹੁਤ ਮਿੱਠਾ ਕਾ ਖਾਣ ਦਾ ਮਨ ਕਰਨਾ, ਇਹ ਕੋਈ ਦੋਸ਼ ਨਹੀਂ ਹੈ, ਇਹ ਹਿਊਮਨ ਨੇਚਰ ਹੈ। ਸਿਰਫ ਅਸੀਂ ਕੁਆਲਿਟੀ ਮੇਨਟੇਨ ਕਰਨੀ। ਅਸੀਂ ਕਦੋਂ ਕਿਹਾ ਕਿ ਤੁਸੀਂ ਚਟਪਟਾ ਨਾ ਖਾਓ? ਤੁਹਾਡਾ ਪਕੌੜੇ ਖਾਣ ਨੂੰ ਮਨ ਕਰਦਾ, ਖਾਓ ਨਾ, ਘਰ ਘਰੇ ਸਰੋਂ ਦੇ ਤੇਲ 'ਚ ਬਣਵਾਓ, ਘਰੇ ਕੱਢੋ, ਗੈਟਿੰਗ ਉਹਦੇ 'ਚ ਮੈਗਨੀਸ਼ੀਅਮ ਸਾਲਟ ਪਾਓ, ਨਾ ਆਇਓਡਾਈਜ਼ ਨਮਕ ਪਾਓ ਉਹਦੇ 'ਚ, ਨਾ ਤੁਸੀਂ ਰਿਫਾਈਨਡ ਯੂਜ਼ ਕਰੋ ਉਹਦੇ 'ਚ, ਠੀਕ ਹੈ, ਨਾ ਤੇਜ਼ ਮਸਾਲੇ ਯੂਜ਼ ਕਰੋ। ਘਰੇ ਤੁਸੀਂ ਪਕੌੜੇ ਖਾ ਲਓ, ਹਰ ਮੈਂ ਕਹਿੰਦਾ ਹਰ ਹਫਤੇ ਕੱਢ ਕੇ ਖਾਣ ਘਰੇ ਉਹ ਸਰੋਂ ਦੇ ਤੇਲ 'ਚ ਦਿਨ ਦੇ ਟਾਈਮ। ਆਖ ਦਿਓ ਕਿਸੇ ਨੂੰ ਐਸਿਡ ਬਣ ਗਿਆ ਤੇ।
ਲੌਜੀਕ ਹੀ ਹੈ, ਜਦੋਂ ਮਾੜੇ ਤੇਲ 'ਚ ਚੀਜ਼ ਸੜ ਜਾਂਦੀ ਹੈ ਤਾਂ ਇੱਕ ਜ਼ਹਿਰ ਦਾ ਰੂਪ ਲੈ ਲੈਂਦੀ ਹੈ।
ਜੀ।
ਤਾਂ ਲੀਵਰ ਤਾਂ ਸਭ ਦੇ ਪਹਿਲਾਂ ਹੀ ਥੋੜੇ ਥੋੜੇ ਫੈਟੀ ਹੈ, ਜਦੋਂ ਬੰਦਾ ਇੱਧਰ ਹੋਰ ਚਲ ਜਾਂਦਾ, ਹੋਰ ਫੈਟ ਉਹਦੇ ਤੇ ਚੜ ਜਾਂਦੀ ਲੀਵਰ। ਸੋ ਉਹਦੇ ਕਰਕੇ ਫਿਰ ਉਹ ਸਮੱਸਿਆ। ਤਾਂ ਚਟਪਟਾ ਖਾਣ ਤੋਂ ਕੋਈ ਮਨਾਹੀ ਨਹੀਂ ਹੈਗੀ, ਕੁਆਲਿਟੀ ਮੇਨਟੇਨ ਕਰਨ ਦੀ ਗੱਲ ਕਰ ਰਹੇ ਹੈਗੇ ਆਪਾਂ, ਚਟਪਟਾ ਨਹੀਂ ਬੰਦ ਕਰ ਰਹੇ। ਲੇਕਿਨ ਹਾਂ, ਰਾਤ ਨੂੰ ਨਹੀਂ ਖਾਣਾ ਹੈਗਾ, ਕੰਟੀਨਿਊ ਨਹੀਂ ਖਾਣਾ ਹੈਗਾ। ਇਹ ਨਹੀਂ ਕਿ ਰੋਜ਼ ਹੀ ਤੁਸੀਂ ਟਿੱਕੀਆਂ ਵਾਲੀ ਰੇਹੜੀ ਤੇ ਖੜੇ ਹੋ, ਰੋਜ਼ ਹੀ ਬਰਗਰਾਂ ਵਾਲੀ ਤੇ ਖੜੇ, ਰੋਜ਼ ਹੀ ਨਿਊਡਲ ਵਾਲੇ ਤੇ ਖੜੇ, ਉਹ ਨਹੀਂ ਹੈਗਾ। ਸੋ ਜਿਹੜੇ ਬਰਗਰ, ਨਿਊਡਲ, ਚਾਊਮਿਨ, ਇਹ ਸਾਡੇ ਫੂਡ ਨਹੀਂ ਹੈਗੇ, ਠੀਕ ਹੈ। ਅ, ਟਿੱਕੀ, ਸਮੋਸਾ, ਗੋਲਗੱਪੇ, ਇਹ ਸਾਡੇ ਸਟਰੀਟ ਫੂਡ ਫੂਡ ਹੈਗੇ ਆ। ਅਸੀਂ ਅਕਸਰ ਕਹਿੰਦੇ ਨੇ, ਗੋਲਗੱਪੇ ਦਾ ਪਾਣੀ ਕੋਈ ਪੀ ਲੇ ਤੇ ਉਹਨੂੰ ਭੁੱਖ ਲੱਗਣ ਲੱਗ ਪੈਂਦੀ ਹੈ। ਮਤਲਬ ਸਾਡੇ ਚਟਪਟੇ ਖਾਣਿਆਂ 'ਚ ਵੀ ਦਵਾਈ ਛੁਪੀ ਹੋਈ ਆ।
ਜੀ।
ਠੀਕ ਹੈ। ਬਟ ਜੇ ਅਸੀਂ ਤੁਸੀਂ ਅਮਰੀਕਨ ਸਟਾਈਲ ਨੂੰ ਫੋਲੋ ਕਰੋਗੇ, ਚਾਈਨੀਜ਼ ਸਟਾਈਲ ਨੂੰ ਫੋਲੋ ਕਰੋਗੇ ਜਾਂ ਇਟਾਲੀਅਨ ਸਟਾਈਲ ਨੂੰ ਫੋਲੋ ਕਰੋਗੇ, ਉਹ ਸਾਡਾ ਨਹੀਂ ਹੈਗਾ, ਠੀਕ ਹੈ। ਉਹ ਤਾਂ ਖਾਂਦੇ ਨਿਰਾ ਮੈਦਾ ਹੈ, ਠੀਕ ਹੈ। ਸੋ ਇਸ ਕਰਕੇ ਸਾ- ਸਾਨੂੰ ਨੇਚਰ ਨੇ ਵੇਸਣ ਦਿੱਤਾ, ਵੇਸਣ 'ਚ ਕੋਈ ਵੀ ਚੀਜ਼ ਬਣਾ ਲਓ ਤਾਂ ਟੇਸਟੀ ਲੱਗਦੀ। ਸੋ ਚੀਜ਼ ਸਿਧਾਂਤ ਗੱਲ ਹੈਗੀ ਕਿ ਚੀਜ਼ਾਂ ਸਭ ਕੁਝ ਹੈਗੀਆਂ ਸ਼ੁਰੂ ਤੋਂ ਖਾਣ, ਇਹ ਨਹੀਂ ਹੈਗਾ ਚਟਪਟਾ ਮਿੱਠਾ ਖਾਣਾ ਹੈ, ਗੁੜ, ਸ਼ੱਕਰ ਔਰ ਧਾਗੇ ਵਾਲੀ ਮਿਸ਼ਰੀ 'ਚ ਮਿੱਠਾ ਬਣਾ ਕੇ ਜੋ ਮਰਜ਼ੀ ਖਾਓ ਘਰੇ, ਕੋਈ ਸਮੱਸਿਆ ਨਹੀਂ ਹੈਗੀ।
ਮਤਲਬ ਸਿਸਟਮ ਵਾਈਜ਼ ਚੱਲੋ।
ਨਿਯਮ ਹੈ।
ਹੂੰ।
ਇਹ ਥੋੜ੍ਹਾ ਨਾ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਚਟਪਟਾ ਨਾ, ਚਟਪਟਾ ਤੁਹਾਡਾ ਖਾਣ ਦਾ ਮਨ ਕਰ ਰਿਹਾ ਮੀਨਸ ਤੁਹਾਡੇ ਅੰਦਰ ਰਸ ਬਣ ਰਹੇ ਨੇ, ਤੁਸੀਂ ਜਿੰਦਾ ਹੋ। ਤੁਹਾਡਾ ਮਿੱਠਾ ਖਾਣ ਨੂੰ ਮਨ ਕਰ ਰਿਹਾ ਮੀਨਸ ਤੁਹਾਡੇ ਅੰਦਰ ਰਸ ਬਣ ਰਹੇ ਨੇ, ਤੁਸੀਂ ਜਿੰਦਾ ਹੋ, ਠੀਕ ਹੈ। ਜਿਹੜਾ depression 'ਚ ਚਲ ਜਾਂਦਾ ਬੰਦਾ, ਉਹਦਾ ਕੁਝ ਵੀ ਖਾਣ ਨੂੰ ਮਨ ਨਹੀਂ ਕਰਦਾ, ਮਤਲਬ ਕਿ ਉਹਦਾ ਮਰ ਚੁੱਕਿਆ ਹੈ, ਉਹਦੇ ਅੰਦਰ ਰਸ ਹੀ ਨਹੀਂ ਬਣ ਰਿਹਾ, ਠੀਕ ਹੈ। ਅੱਛਾ, ਜਿਹੜਾ ਬੰਦਾ ਮਿੱਠਾ ਨਹੀਂ ਖਾਂਦਾ, ਉਹ ਤੁਹਾਨੂੰ ਕਦੀ ਖੁਸ਼ ਨਹੀਂ ਨਜ਼ਰ ਆਏਗਾ, ਉਹ ਤੁਹਾਨੂੰ ਗੁੱਸੇ ਖੋਰਾ ਨਜ਼ਰ ਆਏਗਾ, ਉਹਦਾ ਫੇਸ ਤੇ ਬਹੁਤ ਸਾਰੀਆਂ ਤਿਉੜੀਆਂ ਨਜ਼ਰ ਆਉਣਗੀਆਂ। ਉਹ ਕਿਸੇ ਦਾ ਮਨ ਉਹਦਾ ਮਨ ਨਹੀਂ ਕਰੇਗਾ ਕਿਸੇ ਨਾਲ ਖੁੱਲ੍ਹ ਖੁੱਲ੍ਹ ਕੇ ਗੱਲ ਕਰਨ ਨੂੰ, ਠੀਕ ਹੈ। ਜਿਹੜਾ ਬੰਦਾ ਮਿੱਠਾ ਖਾਂਦਾ, ਉਹ ਖੁਸ਼ ਰਹਿਣ ਦੀ ਕੋਸ਼ਿਸ਼ ਕਰ ਸ਼ੁਰੂ ਕਰ ਦਿੰਦਾ। ਇਸੇ ਕਰਕੇ ਜਿਹੜੇ ਸ਼ੂਗਰ ਦੇ ਪੇਸ਼ੈਂਟ, ਉਹਨੇ ਸ਼ੂਗਰ ਮਿੱਠਾ ਕੰਟਰੋਲ ਕੀਤਾ ਹੁੰਦਾ, ਉਹ ਡਿਪਰੈਸ ਰਹਿੰਦੇ ਨੇ। ਉਹ ਤੁਸੀਂ ਦੇਖੋਗੇ ਪਰੇਸ਼ਾਨ ਬੈਠੇ ਮਿਲਣਗੇ ਤੁਹਾਨੂੰ, ਇੱਕ ਬਹੁਤ ਇੱਕ depression ਦੇ ਸਟ੍ਰੋਕ ਉਹਨਾਂ ਦੇ ਅੰਦਰ ਆਉਣੇ ਸ਼ੁਰੂ। ਕਿਉਂ? ਮਿੱਠਾ ਬੰਦ ਹੋ ਗਿਆ ਇੱਕਦਮ। ਨੋ ਡਾਊਟ ਮਜਬੂਰੀ ਸੀ ਕਿ ਸ਼ੂਗਰ ਵੱਧ ਗਈ ਤਾਂ ਬੰਦ ਕੀਤਾ, ਠੀਕ ਹੈ।
ਜੀ।
ਤਾਂ ਸੋ ਇਸੇ ਤਰ੍ਹਾਂ ਹੀ ਕੁਦਰਤੀ ਸਾਇੰਸ ਨਾਲ ਜੁੜਨ ਦਾ ਮਕਸਦ ਇਹੀ ਹੈ ਕਿ ਅਸੀਂ ਸਾਰੀਆਂ ਚੀਜ਼ਾਂ ਦਾ ਨਾ ਇੱਕ ਨਿਯਮ ਸਮਝ ਲਈਏ। ਖਾਓ ਸਭ, ਰ- ਪਰਮੇਸ਼ਰ ਨੇ ਜੀਵਨ ਖਾਣ ਪੀਣ ਲਈ ਦਿੱਤਾ ਹੈ, ਪਰ ਉਹਦੇ ਨਿਯਮ 'ਚ। ਜਿੰਨਾ ਮੈਂ ਮੈਂ ਤੁਹਾਨੂੰ ਦੱਸਦਾ, ਅਸੀਂ ਹੁਣ ਇਹਨਾਂ ਚੀਜ਼ਾਂ ਨੂੰ ਨਹੀਂ ਖਾਂਦੇ ਪੀਂਦੇ, ਲੇਕਿਨ ਅਸੀਂ ਨਾਰਮਲ ਬੰਦੇ ਨਾਲੋਂ ਜ਼ਿਆਦਾ ਖਾਂਦੇ ਹਾਂ, ਠੀਕ। ਉਦਾਹਰਨ ਦੇ ਤੌਰ ਤੇ ਤੁਸੀਂ ਚਾਰ ਰੋਟੀਆਂ ਖਾ ਲਈਆਂ ਕਣਕ ਦੀਆਂ, ਉਸ ਤੋਂ ਬਾਅਦ ਤੁਹਾਡੇ ਕੋਲ ਖਾਣ ਦੀ ਕਪੈਸਿਟੀ ਨਹੀਂ ਹੈਗੀ, ਠੀਕ ਹੈ। ਹੁਣ ਉਹਦੀ ਜਗ੍ਹਾ ਤੇ ਤੁਸੀਂ ਮਿਲਟਸ ਖਾ ਲਓ।
ਜੀ।
ਪਹਿਲਾਂ ਪਲੇਟ ਸਲਾਦ ਦੀ ਖਾਓਗੇ, ਫਿਰ ਤੁਸੀਂ ਪਲੇਟ ਮਿਲਟਸ ਦੀ ਖਾਓਗੇ, ਉਸ ਤੋਂ ਬਾਅਦ ਤੁਸੀਂ ਜੂਸ ਵੀ ਪੀ ਸਕਦੇ ਹੋ, ਫਿਰ ਤੁਸੀਂ ਫਰੂਟ ਵੀ ਖਾ ਸਕਦੇ ਹੋ। ਕਿੰਨੀਆਂ ਆਈਟਮਾਂ ਖਾ ਗਏ ਤੁਸੀਂ? ਗੈਟਿੰਗ? ਤੁਸੀਂ ਜ਼ਿਆਦਾ ਖਾ ਗਏ ਉਲਟਾ ਦੂਸਰੇ ਨਾਲ। ਤੇ ਜਿਹੜਾ ਕਣਕ ਹੈਗੀ ਆ, ਇਹ ਨਾਰਮਲੀ ਇਹਦਾ ਕੰਮ ਸੀ ਕਿ ਬਹੁਤ ਵੱਡੀ ਆਬਾਦੀ ਨੂੰ ਤੁਸੀਂ ਚੰਗਾ ਅਨਾਜ ਨਹੀਂ ਪ੍ਰੋਵਾਈਡ ਕਰਵਾ ਸਕਦੇ, ਲੇਕਿਨ ਉਹਨਾਂ ਨੂੰ ਖਾਣ ਲਈ ਤਾਂ ਕੁਝ ਦੇਣਾ ਹੈ ਨਾ, ਫਿਰ ਕਣਕ ਦਿੱਤੀ ਗਈ, ਕਿਉਂਕਿ ਕਣਕ ਦੀਆਂ ਚਾਰ ਰੋਟੀਆਂ ਖਾਧੀਆਂ ਬੰਦਾ, ਕਿਉਂਕਿ ਪਹਿਲਾਂ ਲੋਕ ਖੇਤਾਂ 'ਚ ਕੰਮ ਕਰਦੇ ਸੀ। ਚਲੋ ਜੀ, ਕਾਰਬੋਸ ਚਾਹੀਦੇ ਉਹਦੇ 'ਚ, ਫੈਟ ਚਾਹੀਦੀ ਹੈ, ਉਹ ਕਣਕ 'ਚ ਹੈਗੀ ਹੈ। ਬੰਦਾ ਜਾਂਦਾ ਖੇਤਾਂ 'ਚ, ਪਸੀਨਾ ਕੱਢਦਾ, ਉਹ ਹਜਮ ਹੋ ਜਾਂਦੀ ਸੀ, ਹੁਣ ਉਹ ਚੀਜ਼ ਬੰਦ ਹੋ ਗਈ, ਲੇਕਿਨ ਖਾਣ ਪੀਣ ਦਾ ਸ਼ਡਿਊਲ ਉਹੀ ਚੱਲੀ ਜਾਂਦਾ।
ਜੀ ਹੂੰ
ਕਣਕ ਦੀਆਂ ਰੋਟੀਆਂ ਉਹੀ ਚਾਰ ਨੇ, ਠੀਕ ਹੈ, ਪਰ ਉਸ ਹੁਣ ਖਾ ਕੇ ਅਸੀਂ ਚੇਅਰ ਤੇ ਬਹਿ ਜਾਂਦੇ ਹਾਂ। ਪਹਿਲਾਂ ਲੋਕ ਖੇਤ 'ਚ ਜਾਂਦੇ ਸੀ, ਪਹਿਲਾਂ ਸਾਈਕਲ ਚਲਾ ਲੈਂਦੇ ਸੀ, ਪਹਿਲਾਂ ਪੱਠੇ ਕੁਤਰ ਲੈਂਦੇ ਸੀ, ਠੀਕ ਹੈ, ਪਹਿਲਾਂ ਮੱਝ ਨੂੰ ਪੱਠੇ ਪਾ ਲੈਂਦੇ ਸੀ, ਨਲਕਾ ਗੇੜ ਕੇ ਪਾਣੀ ਕੱਢਦੇ ਸੀ, ਤਾਂ ਉਦੋਂ ਕਣਕ ਪਚਦੀ ਸੀ।
ਵਰਜਿਸ਼ ਹੋ ਜਾਂਦੀ ਸੀ ਨਾਲ।
ਯੈਸ, ਕਿਉਂਕਿ ਕਾਰਬਸ ਬਰਨ ਹੋ ਜਾਂਦੇ ਸੀ।
ਜੀ
ਹੁਣ ਕਾਰਬਸ ਬਰਨ ਕਰਨ ਦੀ ਜਗ੍ਹਾ ਨਹੀਂ। ਮੇਰੇ ਕੋਲ ਚਾਰ ਪਰੌਂਠੇ ਖਾ ਕੇ ਟੀਵੀ ਅੱਗੇ ਹੱਥ 'ਚ ਰਿਮੋਟ ਫੜ ਕੇ ਬੈਠਾ ਹੁੰਦਾ, ਗੈਟਿੰਗ?
ਹਾਂ
ਤੇ ਉੱਥੇ ਕਹੀ ਜਾਂਦਾ ਪਾਣੀ ਦਾ ਗਲਾਸ ਫੜਾ ਦੇ, ਉੱਥੇ ਕਹੀ ਜਾਂਦਾ ਚਾਹ ਹੋ ਜੇ ਘੁੱਟ, ਉਹ ਸਾਰੇ ਕਾਰਬਸ ਇਕੱਠੇ ਕਰੀ ਜਾਂਦਾ ਅੰਦਰ।
ਹੂੰ
ਉਹ ਫਿਰ ਮੋਟਾਪੇ 'ਚ, ਫਿਰ ਸ਼ੂਗਰ 'ਚ, ਹਾਈਪਰਟੈਂਸ਼ਨ 'ਚ, ਫਿਰ ਟੈਂਸ਼ਨ, ਐਸਿਡ, ਉਸ ਤੋਂ ਬਾਅਦ ਪੱਥਰੀਆਂ, ਉਸ ਤੋਂ ਬਾਅਦ ਡਾਕਟਰ, ਉਸ ਤੋਂ ਬਾਅਦ ਅਲਟਰਾਸਾਊਂਡ, then ਫਿਰ ਪੈਸਾ ਔਰ ਟੈਸਟ, ਦਵਾਈਆਂ, ਫਿਰ ਸ਼ਡਿਊਲ ਇੱਧਰ ਨੂੰ ਚੱਲ ਜਾਂਦਾ। ਸੋ ਇਹ ਚੀਜ਼ਾਂ ਨੇ। ਸੋ ਅਸੀਂ ਬੈਲੈਂਸ ਕਰਨਾ ਆਪਣੇ ਆਪ ਨੂੰ।
ਜੀ।
ਖਾਣ ਪੀਣ ਤੋਂ ਕੋਈ ਨਹੀਂ ਰੋਕਦਾ ਹੈਗਾ। ਰੱਜ ਕੇ ਖਾਓਗੇ, ਜ਼ਿਆਦਾ ਖਾਓਗੇ ਤੁਸੀਂ, ਪਰ ਲੰਬਾ ਜਿਓਗੇ, ਵੱਡੀ ਗੱਲ ਹੈਗੀ।
ਬਹੁਤ ਬਹੁਤ ਸ਼ੁਕਰੀਆ Dr Bhullar।
Thank you, thank you.
ਜੀ। ਸੋ ਇਹ ਸਨ ਡਾਕਟਰ ਵਰਿੰਦਰ ਸਿੰਘ ਭੁੱਲਰ, ਜਿਨ੍ਹਾਂ ਨੇ ਡੀਪਲੀ ਦੱਸਿਆ ਹੈ ਕਿ ਭਈ ਕੁਦਰਤੀ ਵਿਗਿਆਨ ਯਾਨੀ ਕਿ ਨੈਚੁਰਲ ਸਾਇੰਸ ਦੇ ਨਾਲ ਜੁੜਨਾ ਕਿਉਂ ਜ਼ਰੂਰੀ ਹੈ, ਕਿਉਂ ਇਹ ਚੀਜ਼ਾਂ ਅਪਣਾਉਣੀਆਂ ਚਾਹੀਦੀਆਂ ਨੇ ਬੰਦੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ। ਕਹਿੰਦੇ ਅਸੀਂ ਫਾਸਟ ਫੂਡ ਖਾਣ ਤੋਂ ਨਹੀਂ ਰੋਕਦੇ, ਪਰ ਹਾਂ ਹਰ ਇੱਕ ਚੀਜ਼ ਦਾ ਇੱਕ ਨਿਯਮ ਹੁੰਦਾ, ਉਹ ਨਿਯਮ ਨੂੰ ਫੋਲੋ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਜੇ ਨਿਯਮ ਫੋਲੋ ਕਰਾਂਗੇ, ਕੁਦਰਤ ਦੇ ਨਾਲ ਜੁੜੇ ਰਹਾਂਗੇ, ਤਾਂ ਹੀ ਤੰਦਰੁਸਤ ਰਹਾਂਗੇ। ਕੈਮਰਾ ਪਰਸਨ ਗੁਰਪ੍ਰੀਤ ਸਿੰਘ ਤੇ ਸ਼ੰਕਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।